ਮੈਂ ਜੀ Punjab ਖੇਤੀਬਾੜੀ ਯੂਨੀਵਰਸਿਟੀ ਤੋਂ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਯਾਨੀ MBA ਦੀ ਡਿਗਰੀ ਲਈ ਹੈ ਜੀ। ਅਕਤੂਬਰ 2020 ਦੇ ਵਿੱਚ ਮੈਂ ਜੌਬ ਛੱਡੀ ਹੈ ਜੀ ਤੇ 1 ਨਵੰਬਰ ਨੂੰ ਮੈਂ ਆਪਣੀ ਪਹਿਲੀ ਸੇਲ ਕਰਤੀ ਹੈ ਜੀ ਆਪਣੇ ਪ੍ਰੋਡਕਟ ਦੀ। ਇਹ ਜਿਹੜਾ ਗੰਡੋਆ ਖਾਦ ਵਾਲਾ ਪ੍ਰੋਜੈਕਟ ਹੈ, ਫਿਰ ਮੈਂ ਇਹਨੂੰ ਚੁਣਿਆ ਪੂਰਾ, ਇਹਦੇ ਵਿੱਚ ਹੀ ਆਪਣਾ ਤਨ ਮਨ ਧਨ ਤੇ ਸਾਰਾ ਇਹਦੇ ਨਾਲ ਡੈਡੀਕੇਟਡ ਹੋ ਗਿਆ ਜੀ। ਨਹੀਂ, ਲੋਕੀ ਤਾਂ ਜੀ ਸ਼ੁਰੂ ਸ਼ੁਰੂ ਚ ਕਹਿੰਦੇ ਸੀ ਇਹ ਕੀ ਗੋਹੇ ਦਾ ਕੰਮ, ਜਾਂ ਤੂੰ ਗੋਹੇ 'ਚ ਬਾਂਹ ਪਾ ਕੇ ਤੇ ਆਪਣਾ ਤੂੰ ਦੇਖੀ ਜਾਂਦਾ ਇਹਦੇ 'ਚ ਕੀੜੇ ਮਕੌੜੇ 'ਚ ਕੀ ਇਹ ਦੇਖਦਾ ਪਿਆ। ਫਿਰ ਆਨਲਾਈਨ ਆਪਣਾ ਪੋਰਟਲ ਬਣਾਇਆ ਜੀ। ਆਨਲਾਈਨ ਜਿਹੜੀਆਂ ਮਾਰਕੀਟ ਪਲੇਸਿਸ ਨੇ, Amazon, Flipkart ਹੈ, ਹੋਰ ਜਿਹੜੀਆਂ ਵੀ ਮਾਰਕੀਟ ਪਲੇਸਿਸ ਨੇ, ਉਹਦੇ ਤੇ ਸੇਲ ਕਰਨਾ ਸ਼ੁਰੂ ਕੀਤਾ ਜੀ।
ਮਤਲਬ ਜੇਕਰ ਇਦਾਂ ਕੀਤਾ ਜਾਵੇ, ਇਹ ਸਾਈਕਲ ਬਣਾਇਆ ਜਾਵੇ ਵੀ ਜਿਵੇਂ ਪਸ਼ੂ ਰੱਖੇ ਹੋਏ ਕਿਸੇ ਨੇ, ਉਹਦਾ ਉਹ ਵਰਮੀ ਕੰਪੋਸਟ ਬਣਾ ਲੇ, ਇਹ ਹਰੇ ਚ ਪਾਵੇ ਤੇ ਹਰਾ ਉਹਨਾਂ ਨੂੰ ਖਵਾ ਦੇ।
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਤਾਂ
ਤੁਹਾਡਾ ਦੁੱਧ ਜਿਹੜਾ ਹੈਗਾ ਉਹ ਬਿਲਕੁਲ ਪੈਸਟੀਸਾਈਡ ਫ੍ਰੀ ਹੋ ਜਾਏਗਾ। ਅੱਜ ਕੱਲ੍ਹ ਇਹਦੇ 'ਚ ਡੁਪਲੀਕੇਸੀ ਬਹੁਤ ਆ ਗਈ ਜੀ ਵਰਮੀ ਕੰਪੋਸਟ। ਲੋਕੀ ਜਿਹੜਾ ਗੋਹਾ ਉਹਨੂੰ ਸੁਕਾ ਸੁਕਾ ਕੇ ਵਰਮੀ ਕੰਪੋਸਟ ਕਹਿ ਕੇ ਵੇਚ ਰਹੇ ਨੇ।
ਹਾਂ, ਮੈਂ ਦੇਖਿਆ ਸੀ ਮਿੱਟੀ ਹੈ, ਤੁਸੀਂ ਮਿੱਟੀ ਵੀ ਤਿਆਰ ਕਰਦੇ ਹੋ, ਇਹ ਮਿੱਟੀ ਦਾ ਕੀ?
ਕਿਉਂਕਿ ਜਦੋਂ ਅਸੀਂ ਬੰਗਲੌਰ ਦੀ ਗੱਲ ਕਰੀਏ, ਹੈਦਰਾਬਾਦ ਦੀ ਗੱਲ ਕਰੀਏ, ਬੰਬੇ, ਦਿੱਲੀ ਦੀ ਗੱਲ ਕਰੀਏ, ਉੱਥੇ ਵਧੀਆ ਵਧੀਆ ਨਰਸਰੀਜ਼ ਨੇ ਜੀ, ਪਰ ਉੱਥੇ ਗਮਲਿਆਂ ਵਾਲੀ ਮਿੱਟੀ ਨਹੀਂ ਮਿਲਦੀ ਜੀ, ਕਿਉਂਕਿ ਆਸ-ਪਾਸ ਕੋਈ ਖੇਤ ਹੀ ਹੈ ਨਹੀਂ ਜੀ।
ਹੈ ਨਾ,
ਆਪਾਂ ਦੇਖੋ ਨਾ, ਜਿਹੜੀ ਕੈਮੀਕਲ ਖਾਦ ਹੈ ਉਹ ਇੱਕ ਜਾਂ ਦੋ ਤੱਤ ਦਿੰਦੀ ਆ ਉਹਨੂੰ, ਇੱਕ ਜਾਂ ਦੋ ਤੱਤ ਦਿੰਦੀ ਹੈ, ਇਹ 'ਚ ਸਾਰਾ ਕੁਝ ਹੈ।
ਮੈਂ ਵੀ ਉਹੀ ਕਹਿਣਾ ਨਾ, ਤੇ ਇਹ ਸਾਰਾ ਕੁਝ ਪੂਰਾ ਕਰ। ਹਾਂ,
ਪਰ ਕਿਸਾਨ ਨੂੰ ਸਮਝ ਉਦੋਂ ਆਣੀ ਹੈ ਜਦੋਂ ਉਹਨੇ ਆਪ ਆਪਣੇ ਲਈ ਵਰਤਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆ ਮੋਹਾਲੀ ਸ਼ਹਿਰ ਦੇ ਵਿੱਚ ਤੇ ਬਹੁਤ ਕਮਾਲ ਦਾ ਕੰਮ ਕੀਤਾ ਬਾਈ ਨੇ। ਇੱਥੇ ਗੱਲਬਾਤ ਕਰਾਂਗੇ ਗੁਰ ਰਜਨੀਸ਼ ਨਾਲ। ਬਾਈ ਪਹਿਲਾਂ ਹੀ ਕਹਿੰਦਾ ਨੇ ਮੇਰਾ ਨਾਮ ਬੋਲਣ ਵੇਲੇ ਨਾ ਥੋੜਾ ਜਿਹਾ ਚੱਕਰ ਪੈਂਦਾ ਹੈ, ਤਾਂ ਬਾਈ ਦਾ ਨਾਮ ਹੈਗਾ ਗੁਰ ਰਜਨੀਸ਼। ਬਾਈ ਨੇ ਬਹੁਤ ਸੋਹਣਾ ਕੰਮ ਕੀਤਾ, ਪਹਿਲਾਂ ਨੌਕਰੀਆਂ ਵੀ ਕੀਤੀਆਂ, ਪਰ ਅੱਜ ਅਸੀਂ ਜਿੱਥੇ ਖੜੇ ਆ ਇਹ ਇਹਨਾਂ ਦਾ ਬਹੁਤ ਕਮਾਲ ਦਾ ਵਰਮੀ ਕੰਪੋਸਟ ਦਾ ਕੰਮ ਹੈ, ਗੰਡੋਇਆਂ ਦੀ ਖਾਦ ਤਿਆਰ ਕਰਦੇ ਆ। ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕਿਆ ਬਾਤ ਹੈ ਬਾਈ। ਪਹਿਲੀ ਗੱਲ ਤਾਂ ਇਹ ਹੈ ਵੀ ਆਸੇ-ਪਾਸੇ ਏਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਤੁਸੀਂ ਵਿੱਚ ਇਹੋ ਜਿਹਾ ਕਾਰੋਬਾਰ ਕਰ ਰਹੇ ਹੋ, ਇਹ ਵੈਸੇ ਦੇਖਣ ਨੂੰ ਅਜੀਬ ਜਿਹਾ ਲੱਗਦਾ।
ਨਹੀਂ ਹਾਂਜੀ,
ਅਸੀਂ ਜਦੋਂ ਆ ਰਹੇ ਸੀ ਨਾ ਤੇ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਕਿੱਥੇ ਹੋਊਗਾ।
ਨਹੀਂ ਭਾਜੀ, ਬਸ ਇਦਾਂ ਹੀ ਹੈ, ਜੰਗਲ 'ਚ ਮੰਗਲ ਲਾ ਰੱਖਿਆ।
ਹਾਂ, ਨਹੀਂ ਬਹੁਤ
ਜੰਗਲ ਇਹ ਦੇਖੋ, ਇਹ ਕੰਕਰੀਟ ਦੇ ਜੰਗਲ ਨੇ, ਉਹ 'ਚ ਮੰਗਲ ਲੱਗਿਆ ਜੀ।
ਨਹੀਂ ਬਹੁਤ ਵਧੀਆ ਬਾਈ।
ਜੀ
ਥੋੜੀ ਜਿਹੀ ਗੱਲ ਸ਼ੁਰੂ ਤੋਂ ਕਰਦੇ ਆਪਾਂ ਸ਼ੁਰੂ।
ਜੀ ਜੀ
ਜਿਵੇਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਮੈਨੂੰ ਪਤਾ ਲੱਗਿਆ ਵੀ ਤੁਹਾਡੀ ਜਿਹੜੀ ਹੈਗੀ ਆ PAU ਤੋਂ, Punjab ਖੇਤੀਬਾੜੀ ਯੂਨੀਵਰਸਿਟੀ ਤੋਂ ਪੜ੍ਹਾਈ ਹੈ।
ਜੀ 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 ਜੀ।
ਕਾਹਦੀ ਪੜ੍ਹਾਈ ਹੈ ਤੇ ਤੁਸੀਂ ਫਿਰ ਕੀ ਕੀਤਾ ਤੇ ਇੱਧਰ ਕਿਵੇਂ ਆਏ, ਥੋੜਾ ਜਿਹਾ ਦੱਸੋਗੇ ਮੋਟਾ ਮੋਟਾ ਜਿਹਾ?
ਮੈਂ ਜੀ Punjab ਖੇਤੀਬਾੜੀ ਯੂਨੀਵਰਸਿਟੀ ਤੋਂ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਯਾਨੀ MBA ਦੀ ਡਿਗਰੀ ਲਈ ਹੈ ਜੀ। 2002 ਦੇ ਵਿੱਚ ਮੇਰਾ ਦਾਖਲਾ ਸੀ ਤੇ 2004 'ਚ ਮੈਂ ਡਿਗਰੀ ਪਾਸ ਆਊਟ ਕੀਤੀ। ਜਿੱਦਾਂ ਹੀ ਡਿਗਰੀ ਪਾਸ ਆਊਟ ਕੀਤੀ ਤੇ ਜਿਵੇਂ ਆਪਣੀ ਪਲੇਸਮੈਂਟ ਹੋ ਜਾਂਦੀ ਹੈ ਜੀ ਯੂਨੀਵਰਸਿਟੀ 'ਚ, ਮੇਰੀ ਸਿਟੀ ਗਰੁੱਪ 'ਚ ਪਲੇਸਮੈਂਟ ਹੋਈ।
ਹੂੰ ਹੂੰ ਅੱਛਾ, ਸਿਟੀ ਬੈਂਕ 'ਚ,
ਹਾਂਜੀ, ਤੇ ਮੈਂ 5 ਸਾਲ ਉੱਥੇ ਕੰਮ ਕੀਤਾ ਜੀ।
ਠੀਕ ਹੈ।
ਉਸ ਤੋਂ ਬਾਅਦ 2 ਸਾਲ ਮੈਂ HDFC bank 'ਚ ਤੇ ਉਸ ਤੋਂ ਬਾਅਦ 10-11 ਸਾਲ ਮੈਂ ਐਕਸਿਸ ਬੈਂਕ ਦੇ ਵਿੱਚ ਬਤੌਰ ਅਸਿਸਟੈਂਟ ਵਾਈਸ ਪ੍ਰੈਜ਼ੀਡੈਂਟ ਮੈਂ ਜਦੋਂ ਸੀਗਾ, ਮੈਂ ਜੌਬ ਛੱਡੀ, ਉਦੋਂ ਮੇਰਾ ਰੈਂਕ ਅਸਿਸਟੈਂਟ ਵਾਈਸ ਪ੍ਰੈਜ਼ੀਡੈਂਟ ਦਾ ਸੀਗਾ ਤੇ ਮੈਂ ਅਰਾਊਂਡ 17-18 ਸਾਲ ਜੌਬ ਕੀਤੀ ਹੈ ਜੀ।
ਹੂੰ ਹੂੰ ਅੱਛਾ ਯਾਰ ਬਾਈ, ਫਿਰ ਉਹ ਨੌਕਰੀ ਜਿਹੜੀ ਹੈਗੀ ਸੀ ਉਹਦੇ 'ਚ ਤਾਂ ਮਤਲਬ ਇਹ ਤਾਂ ਜ਼ਰੂਰ ਹੈਗਾ, ਜਿਹੜੀਆਂ ਉਹ ਨੌਕਰੀਆਂ ਉਹਦੇ 'ਚ ਸਿਰਦਰਦੀ ਬਹੁਤ ਆ, ਪ੍ਰੈਸ਼ਰ ਬਹੁਤ ਆ, ਪਰ ਜਿਸ ਪੋਜੀਸ਼ਨ ਤੇ ਤੁਸੀਂ ਪਹੁੰਚ ਗਏ ਸੀ ਤਨਖਾਹਾਂ ਵੀ ਚੰਗੀਆਂ ਹੋ ਜਾਂਦੀਆਂ।
ਹਾਂ ਜੀ। ਨਹੀਂ, ਬਹੁਤ ਵਧੀਆ ਤਨਖਾਹਾਂ ਸੀਗੀਆਂ ਜੀ, ਨੋ ਡਾਊਟ ਬਹੁਤ ਵਧੀਆ ਤਨਖਾਹਾਂ ਸੀਗੀਆਂ, ਬਟ ਇੱਕ ਹੁੰਦਾ ਕਿ ਆਪਣੀ ਜਿਹੜੀ ਸੈਟੀਸਫੈਕਸ਼ਨ ਆ ਉਹ ਫਿਰ ਉਹ ਥੋੜੀ ਜਿਹੀ ਆਪਾਂ ਨੂੰ ਖੁੰਝਣੀ ਪੈਂਦੀ ਹੈ, ਕਿਉਂਕਿ ਜੇਕਰ ਤੁਹਾਨੂੰ ਪਤਾ ਹੈ ਵੀ ਤੁਹਾਡੇ ਹਰ ਮਹੀਨੇ ਦੇ ਵਿੱਚ ਐਂਡ ਅਖੀਰ ਦੇ ਵਿੱਚ ਤਨਖਾਹ ਆਣੀ ਹੈ, ਪਰ ਫਿਰ ਤੁਹਾਨੂੰ ਫਿਰ ਕੁਛ ਨਾ ਕੁਛ ਤਾਂ ਸੈਕਰੀਫਾਈਸ ਕਰਨਾ ਹੀ ਪੈਂਦਾ ਜੀ।
ਹਾਂ ਹਾਂ ਹੂੰ
ਹਾਂ ਜੀ,
ਹੂੰ ਸਹੀ ਗੱਲ ਹੈ। ਤੇ ਬਾਈ ਫਿਰ ਇਹ ਤੁਹਾਡਾ ਕਿਵੇਂ ਇੱਧਰ ਮਨ ਬਣਿਆ? ਕਿਉਂਕਿ ਤੁਸੀਂ ਇੱਕ ਉਹ ਬੰਦਾ ਨਹੀਂ ਹੁੰਦਾ ਜਿਹੜਾ ਤਨਖਾਹੀਆ ਬੰਦਾ ਹੁੰਦਾ 17-18 ਸਾਲ ਵਾਲਾ, ਕਰ ਲੈਂਦਾ ਕੰਮ ਤੇ ਉਸ ਤੋਂ ਬਾਅਦ ਉਹ ਕੰਪਿਊਟਰ ਤੇ ਕੰਮ ਕਰਦਾ, ਤੇ ਆਹ ਜਿਵੇਂ ਮੁੜਕੇ ਵਾਲਾ ਕੰਮ ਹੈ ਹਨਾ, ਤੇ ਜਾਂ ਗੋਹੇ ਵਾਲਾ ਕੰਮ ਹੈ, ਇਹਦੇ ਨਾਲੋਂ ਤਾਂ ਉਹਨਾਂ ਨੂੰ ਲੱਗਦਾ ਵੀ ਕੰਪਿਊਟਰ ਤੇ ਹੱਥ ਮਾਰਨੇ ਠੀਕ ਹੈ ਯਾਰ, ਤੇ ਇੱਧਰ ਇੱਕੇ ਦਮ ਇੱਧਰ ਆਉਣਾ ਤੇ
ਹਾਂ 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 ਹਾਂ, ਸਹੀ ਗੱਲ ਹੈ ਜੀ। ਜੀ ਹਾਂ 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 ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਮੈਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਜਿਹੜੇ ਹੈਗੇ ਨੇ ਬਾਕੀ ਮੇਰੇ ਜਾਣਨ ਵਾਲੇ, ਉਹਨਾਂ ਨੂੰ ਕਹਿਣਾ ਉਹਨਾਂ ਕਿ ਮੇਰੀ ਜਰਨੀ ਜਿਹੜੀ ਹੈਗੀ ਹੈ ਫਰੋਮ ਕੰਪਿਊਟਰ ਟੂ ਕਾਊਡੰਗ, ਠੀਕ ਹੈ ਨਾ?
ਹਾਂ
ਕੰਪਿਊਟਰ ਟੂ ਕਾਊਡੰਗ। ਕੰਪਿਊਟਰ ਮਤਲਬ ਪਹਿਲਾਂ ਕੰਪਿਊਟਰ ਤੇ ਬੈਠੀਦਾ ਸੀ, ਹੁਣ ਆਪਾਂ ਗੋਹੇ 'ਚ ਹੱਥ ਪਾਈਦਾ। ਦੇਖੋ ਕਿੰਨੀ ਵੱਡੀ ਟ੍ਰਾਂਜੀਸ਼ਨ, ਬਿਲਕੁਲ 360 ਦੀ ਟ੍ਰਾਂਜੀਸ਼ਨ ਹੈ।
ਹਾਂ ਹਾਂ
ਤੁਸੀਂ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਹੋਈ। 2019 'ਚ ਜੀ ਮਨ ਬਣਾ ਲਿਆ ਸੀਗਾ ਵੀ ਕੁਛ ਨਾ ਕੁਛ ਆਪਣਾ ਕਰਨਾ।
ਆਪਦਾ ਕਰਨਾ।
ਪਰ ਜਦੋਂ ਤੁਹਾਨੂੰ ਪਤਾ ਜਿਹੜਾ ਤਨਖਾਹ ਵਾਲਾ ਬੰਦਾ ਹੁੰਦਾ, ਸੈਲਰੀਡ ਬੰਦਾ ਹੁੰਦਾ, ਉਹਦੇ ਕੋਲ ਜਿਹੜੇ ਹੁੰਦੇ ਨੇ ਆਪਣੇ ਸੋਰਸ ਫੰਡਸ ਵਗੈਰਾ ਲਿਮਟਿਡ ਹੁੰਦੇ ਨੇ, ਕਿਸ਼ਤਾਂ ਕੁਸ਼ਤਾਂ ਚੱਲ ਰਹੀਆਂ ਹੁੰਦੀਆਂ ਨੇ।
ਹਾਂ
ਤੇ ਮੈਂ ਫਿਰ ਰਿਸਰਚ ਕਰਨੀ ਸ਼ੁਰੂ ਕੀਤੀ ਵੀ ਕੋਈ ਇਦਾਂ ਦਾ ਕੰਮ ਲੱਭਿਆ ਜਾਵੇ ਜਿਹਦੇ 'ਚ ਇਨਵੈਸਟਮੈਂਟ ਘੱਟ ਹੋਵੇ ਤੇ ਜਿਹੜਾ ਰਿਟਰਨ ਹੈਗਾ ਉਹ ਵੀ ਚੰਗਾ ਹੋਵੇ ਤੇ ਜਿਹੜੀ ਉਹਦੀ ਮਤਲਬ ਆਊਟਪੁੱਟ ਆਉਣੀ ਸ਼ੁਰੂ ਹੋ ਜਾਵੇ ਉਹ ਵੀ ਜਲਦੀ ਆ ਜਾਵੇ।
ਹਾਂ ਹਾਂ ਹੂੰ ਹੂੰ
ਕਈ ਪ੍ਰੋਜੈਕਟ ਸਟੱਡੀ ਕੀਤੇ ਜੀ, ਜਿਵੇਂ ਮੈਂ Punjab ਖੇਤੀਬਾੜੀ ਯੂਨੀਵਰਸਿਟੀ 'ਚ ਪੜ੍ਹਿਆ, ਮੈਨੂੰ ਲੱਗਦਾ ਸੀ ਕੁਝ ਖੇਤੀਬਾੜੀ ਰਿਲੇਟਡ ਹੀ ਕੀਤਾ ਜਾਵੇ। ਕਈ ਪ੍ਰੋਜੈਕਟ ਸਟੱਡੀ ਕੀਤੇ, ਉਹਦੇ 'ਚ ਮਸ਼ਰੂਮ ਫਾਰਮਿੰਗ ਦਾ ਇੱਕ ਪ੍ਰੋਜੈਕਟ ਮੈਂ ਦੇਖਿਆ ਵੀ ਕਿਉਂ ਨਾ ਮਸ਼ਰੂਮ ਫਾਰਮਿੰਗ ਕੀਤੀ ਜਾਵੇ।
ਬਿਲਕੁਲ, ਉਹ ਤੇ ਇਨਵੈਸਟਮੈਂਟ ਜ਼ਿਆਦਾ ਹੈ।
ਹਾਂ, ਪਹਿਲਾਂ ਮੈਂ ਸੋਚਿਆ ਸੀਗਾ ਵੀ ਆਪਾਂ ਨਾਰਮਲ ਜਿਹੜੀ ਸੀਜ਼ਨਲ ਹੁੰਦੀ ਹੈ ਵੀ ਜਿਵੇਂ ਹੱਟ ਬਣਾ ਕੇ ਕਰੀਏ, ਬਾਅਦ ਚ ਫਿਰ ਏਸੀ ਵਾਲਾ ਰੂਮ ਚ ਕਰੀਏ। ਉਹਦੇ ਲਈ ਮੈਂ ਆਪਣਾ DMR Solan, Directorate of Mushroom Research Solan ਦੇ ਵਿੱਚ ਆਪਣਾ ਅਪਲਾਈ ਵੀ ਕਰਤਾ ਸੀਗਾ ਫॉर ਟ੍ਰੇਨਿੰਗ। ਤੇ ਨਾਲ ਨਾਲ ਜਿਹੜਾ ਸੀਗਾ ਕਿ ਮੈਂ ਹੋਰ ਵੀ ਪ੍ਰੋਜੈਕਟ ਸਟੱਡੀ ਕਰ ਰਿਹਾ ਸੀਗਾ, ਉਹਦੇ ਵਿੱਚ ਟ੍ਰੇਨਿੰਗ ਸੀਗੀ 2020 ਅਪ੍ਰੈਲ ਦੇ ਵਿੱਚ, ਪਰ ਜਿੱਦਾਂ ਹੀ ਤੁਹਾਨੂੰ ਪਤਾ ਮਾਰਚ ਦੇ ਵਿੱਚ ਆ ਗਿਆ ਕਰੋਨਾ, ਤੇ ਉਹ ਫਿਰ ਸਾਰੀ ਜਿਹੜੀ ਮੇਰੀ ਕੈਲਕੂਲੇਸ਼ਨ ਸੀਗੀ ਉਹ ਰਿਵਰਸ ਹੋ ਗਈ।
ਹੂੰ ਹੂੰ
ਫਿਰ ਮੈਨੂੰ ਲੱਗਿਆ ਕਿ ਯਾਰ ਹੁਣ ਜਿਵੇਂ ਰੈਸਟੋਰੈਂਟ ਵੀ ਬੰਦ ਨੇ, ਹੋਟਲ ਵੀ ਬੰਦ ਨੇ, ਰਿਜ਼ੋਰਟ ਵੀ ਬੰਦ ਨੇ, ਮੈਰਿਜਸ ਵੀ ਬੰਦ ਨੇ, ਵੀ ਇਹ ਮਸ਼ਰੂਮ ਵਾਲਾ ਕੰਮ ਤਾਂ ਬੜਾ ਰਿਸਕੀ ਹੋ ਜਾਏਗਾ। ਪੈਰਲਲੀ ਮੈਂ ਇਹ ਪ੍ਰੋਜੈਕਟ ਦੇ ਵੀ ਉੱਤੇ ਵੀ ਸਟੱਡੀ ਕਰ ਰਿਹਾ ਸੀਗਾ, ਇਹਨੂੰ ਵੀ ਸ਼ਾਰਟ ਲਿਸਟ ਕੀਤਾ ਸੀਗਾ, ਜਿਹੜਾ ਆਪਣਾ ਵਰਮੀ ਕੰਪੋਸਟ ਗੰਡੋਆ ਖਾਦ ਵਾਲਾ ਪ੍ਰੋਜੈਕਟ ਹੈਗਾ। ਇਹ ਜਿਹੜਾ ਗੰਡੋਆ ਖਾਦ ਵਾਲਾ ਪ੍ਰੋਜੈਕਟ ਆ, ਫਿਰ ਮੈਂ ਇਹਨੂੰ ਚੁਣਿਆ ਤੇ ਮੈਂ ਫਿਰ ਆਪਣੀ ਜੌਬ ਛੱਡ ਕੇ ਫਿਰ ਪੂਰਾ ਇਹਦੇ ਵਿੱਚ ਹੀ ਆਪਣਾ ਤਨ ਮਨ ਧਨ ਤੇ ਸਾਰਾ ਇਹਦੇ ਨਾਲ ਡੈਡੀਕੇਟਡ ਹੋ ਗਿਆ ਜੀ।
ਕਿਆ ਬਾਤ ਹੈ ਬਾਈ। ਜਿਹੜਾ ਉਹ ਦਿਨ ਸੀਗਾ ਜਦੋਂ ਤੁਸੀਂ ਅਸਤੀਫਾ ਦਿੱਤਾ ਤੇ ਉਸ ਤੋਂ ਪਹਿਲਾਂ ਹੀ ਸ਼ੁਰੂ ਕਰ ਲਿਆ ਸੀ ਇਹ ਜਾਂ ਫਿਰ ਅਸਤੀਫੇ ਤੋਂ ਬਾਅਦ ਕੀਤਾ?
ਨਹੀਂ ਜੀ, ਅਸਤੀਫੇ ਤੋਂ ਪਹਿਲਾਂ ਹੀ ਮੈਂ ਆਪਣਾ ਯੂਨਿਟ ਸੈਟਅਪ ਕਰਤਾ ਸੀਗਾ, ਕਿਉਂਕਿ ਤੁਹਾਨੂੰ ਪਤਾ ਕਿ ਇਹਦੇ ਵਿੱਚ ਜਿਹੜੀ ਮੇਨ ਇਨਵੈਸਟਮੈਂਟ ਹੈ ਉਹ ਕਲਚਰ ਦੀ ਹੈ।
ਹੂੰ ਹੂੰ ਹੂੰ
ਕਲਚਰ ਮਤਲਬ ਵਰਮੀ ਕੰਪੋਸਟ ਦੇ ਵਿੱਚ ਜਿਹੜਾ ਗੰਡੋਆ ਯੂਜ਼ ਹੁੰਦਾ, ਉਹਦੀ ਮੇਨ ਇਨਵੈਸਟਮੈਂਟ ਜਿਹੜੀ ਇਹਦੇ ਵਿੱਚ ਹੁੰਦੀ ਹੈ।
ਗੰਡੋਆ, ਹਾਂ ਹਾਂ ਹਾਂ,
ਇੱਕ ਵਾਰੀ ਤੁਸੀਂ ਉਹਨੂੰ ਮਲਟੀਪਲਾਈ ਕਰ ਲਿਆ, ਫਿਰ ਤੁਸੀਂ ਆਪਣਾ ਕੰਮ ਵੀ ਵਧਾ ਸਕਦੇ ਹੋ। ਮੈਂ ਜੌਬ ਦੇ ਵਿੱਚ ਰਹਿੰਦੇ ਰਹਿੰਦੇ ਜਦੋਂ ਮੈਂ ਆਪਣਾ ਰੈਜ਼ਿਗਨੇਸ਼ਨ ਦੇਣ ਦਾ ਮਨ ਬਣਾਇਆ, ਉਦੋਂ ਹੀ ਆਪਣਾ ਯੂਨਿਟ ਸੈਟਅਪ ਕਰ ਲਿਆ ਸੀ, ਤਾਂ ਕਿ ਜਦ ਤੱਕ ਮੈਂ ਆਪਣਾ ਜੌਬ ਤੋਂ ਬਾਹਰ ਆਵਾਂ ਤਾਂ ਮੇਰੇ ਕੋਲ ਕਲਚਰ ਇੰਨਾ ਕੁ ਹੋਵੇ ਕਿ ਮੇਰਾ ਇੱਕ ਸਟੈਂਡਰਡ ਜਿਹੜਾ ਹੈਗਾ ਇੱਕ ਵਧੀਆ ਤਰੀਕੇ ਨਾਲ ਮੇਰਾ ਇੱਕ ਵਧੀਆ ਸਟੈਂਡਰਡ ਤੋਂ ਕੰਮ ਜਿਹੜਾ ਹੈਗਾ ਸ਼ੁਰੂ ਹੋ ਸਕੇ।
ਮਤਲਬ ਕਮਾਈ ਤਾਂ ਸ਼ੁਰੂ ਹੋ ਜੇ ਲਗਭਗ ਵੀ ਜਿੰਨੀ ਕਮਾਈ ਸੀ ਉਦੋਂ ਥੱਲੇ ਨਾ ਡਿੱਗੇ ਹੋ ਤੁਸੀਂ।
ਹਾਂ, ਬਿਲਕੁਲ ਬਿਲਕੁਲ। ਇਸ ਕਰਕੇ ਮੈਂ ਪਹਿਲਾਂ ਪਹਿਲਾਂ ਕਲਚਰ ਜਿਹੜਾ ਹੈਗਾ ਤੇ 4-5 ਮਹੀਨੇ ਪਹਿਲਾਂ ਹੀ ਮੈਂ ਸ਼ੁਰੂ ਕਰਤਾ ਸੀ ਆਪਣਾ ਬਣਾਉਣਾ। 16-17 ਬੈੱਡ ਲਗਾਏ ਸੀਗੇ ਮੈਂ। ਉਸ ਤੋਂ ਬਾਅਦ ਜਦੋਂ ਮੈਂ ਮਤਲਬ ਮੇਰੇ ਖਿਆਲ ਚ ਅਕਤੂਬਰ ਦੇ ਆਖਰੀ ਦਿਨ ਸੀਗਾ, ਅਕਤੂਬਰ 2020 ਦੇ ਵਿੱਚ ਮੈਂ ਜੌਬ ਛੱਡੀ ਹੈ ਜੀ, ਤੇ 1 ਨਵੰਬਰ ਨੂੰ ਮੈਂ ਆਪਣੀ ਪਹਿਲੀ ਸੇਲ ਕਰਤੀ ਹੈ ਜੀ ਆਪਣੇ ਪ੍ਰੋਡਕਟ ਦੀ।
ਇੱਥੇ ਕੀਤਾ ਸ਼ੁਰੂ?
ਹਾਂਜੀ, ਬਿਲਕੁਲ ਇੱਥੇ ਹੀ ਜੀ।
ਅੱਛਾ, ਤੇ ਫਿਰ ਉਹਦੀ ਖਾਸ ਤੌਰ ਦੇ ਉੱਤੇ ਮਾਰਕੀਟਿੰਗ ਤੁਸੀਂ ਕਿਵੇਂ ਦੇਖੀ? ਆਖਰ 'ਚ ਵੈਸੇ ਇਹ ਸਵਾਲ ਮੈਂ ਅੰਤ 'ਚ ਪੁੱਛਦਾ ਹੁੰਦਾ, ਪਰ ਕਿਉਂਕਿ ਵਰਮੀ ਕੰਪੋਸਟ ਬਾਰੇ ਆਪਾਂ ਲਗਭਗ ਜਾਣਦੇ ਆ ਤੇ ਤੁਹਾਡੇ ਤੋਂ ਹੋਰ ਤਰੀਕੇ ਨਾਲ ਗੱਲ ਪੁੱਛਾਂਗੇ।
ਹਾਂ ਹਾਂ
ਮਾਰਕੀਟਿੰਗ ਕਿਵੇਂ, ਕਿਉਂਕਿ ਦਿਮਾਗ 'ਚ ਸਭ ਤੋਂ ਪਹਿਲਾਂ ਇਹ ਆਉਂਦੀ ਹੈ ਵੀ ਵੇਚਣਾ ਕਿਵੇਂ ਹੈ ਯਾਰ ਇਹਨੂੰ।
ਹਾਂ ਜੀ, ਬਿਲਕੁਲ ਬਿਲਕੁਲ। ਹੁਣ ਜਿਵੇਂ ਜੀ ਸਾਡਾ ਇਹ ਪ੍ਰੋਡਕਟ ਹੈਗਾ, ਇਹ ਪ੍ਰੋਡਕਟ ਜੇਕਰ ਦੇਖੋ, ਜੇਕਰ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈ ਜ਼ਿਆਦਾ ਤਾਦਾਦ 'ਚ ਹੈ, ਫਿਰ ਤਾਂ ਤੁਸੀਂ ਆਪਣਾ ਜਿਹੜਾ ਹੈਗਾ ਇਸ ਪ੍ਰੋਡਕਟ ਨੂੰ ਕਿਸਾਨਾਂ ਤੱਕ ਪਹੁੰਚਾ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਇਨੀਸ਼ੀਅਲੀ ਸ਼ੁਰੂ ਕਰਦੇ ਹੋ ਉਦੋਂ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈਗੀ ਉਹ ਲਿਮਟਿਡ ਹੁੰਦੀ ਹੈ।
ਬਿਲਕੁਲ,
ਤੇ ਮੈਂ ਅਰਬਨ ਗਾਰਡਨਿੰਗ ਤੋਂ ਸ਼ੁਰੂ ਕੀਤਾ ਵੀ ਜਿਹੜੇ ਲੋਕ ਅਰਬਨ ਗਾਰਡਨਿੰਗ ਕਰਦੇ ਨੇ ਉਹਨਾਂ ਨੂੰ ਗੰਡੋਆ ਖਾਦ ਦਿੱਤੀ ਜਾਵੇ, ਉਹਨਾਂ ਨੇ ਆਪਣੇ ਗਮਲਿਆਂ 'ਚ, ਪੌਦਿਆਂ 'ਚ, ਜਿਹੜੇ ਘਰ ਉਹਨਾਂ ਨੇ ਆਪਣੀਆਂ ਕਿਚਨ ਗਾਰਡਨ ਲਗਾਇਆ ਉਹਦੇ ਵਿੱਚ ਲਗਾਈ ਜਾਵੇ। ਤਾਂ ਸਭ ਤੋਂ ਪਹਿਲਾਂ ਕਿਉਂਕਿ ਮੈਨੂੰ ਥੋੜੀ ਨੌਲੇਜ ਸੀਗੀ ਡਿਜੀਟਲ ਮਾਰਕੀਟਿੰਗ ਦੀ, ਮੈਂ ਫੇਸਬੁੱਕ ਐਡ ਵਗੈਰਾ ਰਨ ਕੀਤੀ ਤੇ ਉਹਦੇ ਵਿੱਚ ਦੱਸਿਆ ਲੋਕਾਂ ਨੂੰ ਕਿ ਮੈਂ ਇਹ ਕੰਮ ਸ਼ੁਰੂ ਕੀਤਾ ਜੀ, ਮੈਂ ਫ੍ਰੀ ਸੈਂਪਲ ਦੇ ਰਿਹਾ ਤੁਹਾਨੂੰ, ਮੇਰੇ ਕੋਲ ਆ ਕੇ ਫ੍ਰੀ ਸੈਂਪਲ ਲਓ ਪਿਓਰ ਖਾਦ ਦੇ। 1-1 ਕਿਲੋ ਦੇ ਸੈਂਪਲ ਬਣਾਏ ਤੇ ਜਿਹੜੇ ਬੰਦਿਆਂ ਨੇ ਮੈਨੂੰ ਉਹਦੇ ਤੇ ਕੰਟੈਕਟ ਕੀਤਾ ਤੇ ਉਹ ਜਿਹੜੀ ਮੇਰੀ ਐਡ ਸੀਗੀ ਸਿਰਫ ਚੰਡੀਗੜ੍ਹ ਪੈਰੀਫਰੀ 'ਚ ਹੀ ਚੱਲਦੀ ਸੀ, ਮੈਂ ਉੱਥੇ ਸੈਂਪਲ ਦੇਣ ਜਾਂਦਾ ਸੀ ਆਪ ਜੀ। ਫਿਰ ਉਹ ਜਿਹੜਾ ਸੈਂਪਲ ਲੋਕਾਂ ਨੂੰ ਪਸੰਦ ਆਉਂਦਾ ਸੀਗਾ, ਫਿਰ ਉਹ ਮੈਨੂੰ ਵੱਡੇ ਆਰਡਰ ਦਿੰਦੇ ਸੀਗੇ।
ਮਾਰਕੀਟਿੰਗ ਦੁਬਾਰੇ ਫਿਰ ਸ਼ੁਰੂ ਕੀਤੀ,
ਹਾਂ, ਮਾਰਕੀਟਿੰਗ ਜਿਹੜੀ ਪਹਿਲਾਂ ਆਪਾਂ ਬੈਂਕ ਲਈ ਜਾਂ ਹੋਰ ਕੰਪਨੀਆਂ ਲਈ ਕਰਦੇ ਸੀ, ਫਿਰ ਆਪਣੇ ਪ੍ਰੋਡਕਟ ਲਈ ਕੀਤੀ।
ਆਪਦੇ ਲਈ ਕੀਤੀ? ਨਹੀਂ,
ਜਿਹੜੇ ਜਿੰਨੇ ਵੀ ਸਕਿੱਲ ਅਸੀਂ 18-19 ਸਾਲ ਦੇਖੋ ਜੋ ਜੌਬ ਕੀਤੀ, ਸਕਿੱਲ ਤਾਂ ਤੁਹਾਡੇ ਇਨਹਾਂਸ ਹੁੰਦੇ ਹੀ ਹੈ।
ਹਾਂ ਬਿਲਕੁਲ।
ਤੇ ਫਿਰ ਅਸੀਂ ਉਹ ਸਾਰੇ ਜਿਹੜੇ ਹੈਗੇ ਸਕਿੱਲ ਆਪਣੇ ਕੰਮ 'ਚ ਪਾਏ ਤੇ ਹੌਲੀ ਹੌਲੀ ਫਿਰ ਆਰਡਰ ਆਣੇ ਸ਼ੁਰੂ ਹੋਏ ਤੇ ਫਿਰ ਹੌਲੀ ਹੌਲੀ ਜਿਹੜੇ ਨਰਸਰੀਜ਼ ਨੂੰ ਜੁੜਿਆ ਨਾਲ, ਫਿਰ ਆਨਲਾਈਨ ਆਪਣਾ ਪੋਰਟਲ ਬਣਾਇਆ ਜੀ। ਆਨਲਾਈਨ ਜਿਹੜੀਆਂ ਮਾਰਕੀਟ ਪਲੇਸਿਸ ਨੇ, Amazon, Flipkart ਹੈ, ਹੋਰ ਜਿਹੜੀਆਂ ਵੀ ਮਾਰਕੀਟ ਪਲੇਸਿਸ ਨੇ, ਉਹਦੇ ਤੇ ਸੇਲ ਕਰਨਾ ਸ਼ੁਰੂ ਕੀਤਾ ਜੀ। ਤੇ ਕਿਉਂਕਿ ਪੜ੍ਹਾਈ ਮੇਰੀ MBA ਚ ਸੀਗੀ, ਬ੍ਰਾਂਡਿੰਗ, ਮਾਰਕੀਟਿੰਗ, ਟਾਰਗੇਟਿੰਗ, ਉਹ ਸੈਗਮੈਂਟੇਸ਼ਨ, ਉਹ ਸਾਰਾ ਕੁਝ ਪੜ੍ਹਿਆ ਹੋਇਆ ਸੀਗਾ ਤੇ ਨਾਲ ਡਿਜੀਟਲ ਮਾਰਕੀਟਿੰਗ ਹੁਣ ਆ ਗਈ ਸੀਗੀ। ਡਿਜੀਟਲ ਮਾਰਕੀਟਿੰਗ ਤੁਸੀਂ ਬਿਲਕੁਲ ਟੂ the point ਜਿਹੜਾ ਹੈਗਾ ਕਸਟਮਰ ਨੂੰ ਪਿਨ ਪੁਆਇੰਟ ਕਰਕੇ ਚੀਜ਼ ਆਪਣੀ ਵੇਚ ਸਕਦੇ ਹੋ।
ਕੀ ਬਾਤ ਹੈ ਬਈ। ਫਿਰ ਇਹ ਜਦੋਂ ਤੁਸੀਂ ਇਹ ਚੁਣਿਆ, ਉਹਦੇ 'ਚ ਯਾਰ ਦੋਸਤ ਹੋ ਗਏ ਤੇ ਪਰਿਵਾਰ ਹੋ ਗਿਆ, ਇਹ ਬਹੁਤ ਜ਼ਿਆਦਾ ਔਖਾ ਹੁੰਦਾ ਆਪਾਂ ਨੂੰ ਇੱਕ ਰਿਸਕ ਫਰੀ ਕੰਮ ਤੋਂ ਰਿਸਕੀ ਕੰਮ ਦੇ ਵਿੱਚ ਆਉਣਾ, ਉਹਨਾਂ ਦੀ ਕੀ ਪ੍ਰਤੀਕਿਰਿਆ ਰਹੀ ਹੋਊਗੀ?
ਹਾਂ, ਬਿਲਕੁਲ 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 ਬਿਲਕੁਲ। ਦੇਖੋ ਜੀ, ਪਰਿਵਾਰ ਦੀ ਪੂਰੀ ਸਪੋਰਟ ਰਹੀ। ਮੇਰੇ ਪੇਰੈਂਟਸ ਦੀ, ਮਾਤਾ ਪਿਤਾ ਦੀ, ਵਾਈਫ ਦੀ ਪੂਰੀ ਸਪੋਰਟ ਸੀਗੀ। ਵਾਈਫ ਮੇਰੇ ਕਿਉਂਕਿ ਆਪਣਾ ਪ੍ਰੋਫੈਸਰ ਨੇ ਚੰਡੀਗੜ੍ਹ ਦੇ ਵਿੱਚ ਕਾਲਜ ਦੇ ਵਿੱਚ, ਤਾਂ ਇਸ ਕਰਕੇ ਥੋੜਾ ਜਿਹਾ ਇੱਕ ਤੁਹਾਨੂੰ ਕੰਫਰਟ ਲੈਵਲ ਵੀ ਮਿਲ ਜਾਂਦਾ ਕਿ ਵੀ ਚਲੋ ਵੀ ਇੱਕ ਜਗ੍ਹਾ ਤੋਂ ਤੁਹਾਡੀ ਸੋਰਸ ਆਫ ਅਰਨਿੰਗ ਆ ਰਹੀ ਹੈ, ਇੰਨਾ ਰਿਸਕ ਨਹੀਂ ਹੈਗਾ। ਬਟ ਇਹਨਾਂ ਦੀ ਸਪੋਰਟ ਰਹੀ ਜੀ। ਜੇਕਰ ਅੱਜ ਆਪਾਂ ਇੱਥੇ ਮੁਕਾਮ ਤੇ ਖੜੇ ਹਾਂ ਤਾਂ ਆਪਣੇ ਪੇਰੈਂਟਸ ਔਰ ਆਪਣੇ ਜਿਹੜਾ ਤੁਹਾਡਾ ਲਾਈਫ ਪਾਰਟਨਰ ਆ, ਉਹਦੀ ਜਿਹੜੀ ਸਪੋਰਟ ਆ, ਉਹਦੇ ਨਾਲ ਹੀ ਖੜੇ ਹਾਂ ਜੀ।
ਉਹ ਅਸਲ 'ਚ ਪਰਿਵਾਰ ਤੋਂ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਹੁੰਦਾ, ਖਾਸ ਤੌਰ ਤੇ ਜਿਹੜਾ ਕਿ ਬਿਜ਼ਨਸ ਹੈ, ਉਹ ਵੀ ਇਹੋ ਜਿਹਾ ਬਿਜ਼ਨਸ, ਕਿਉਂਕਿ ਹੋਰ ਵੀ ਬਿਜ਼ਨਸ ਤਰ੍ਹਾਂ ਤਰ੍ਹਾਂ ਦੇ ਹੋਣਗੇ, ਪਰ ਸਿੱਧਾ ਇਹੋ ਜਿਹਾ ਜਿਹੜਾ ਕਿ ਆਪਾਂ ਜਦੋਂ ਤੁਹਾਨੂੰ ਕਿਸੇ ਨੂੰ ਦੱਸਦੇ ਵੀ ਆ, ਅਗਲਾ ਕਹਿੰਦਾ ਇਹ ਕਿਹੜਾ ਕੰਮ ਹੋਊਗਾ ਯਾਰ, ਇਹਦੇ ਚੋਂ ਕਾਹਦੀ ਕਮਾਈ ਹੋਊਗੀ, ਹੈਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ ਸਹੀ ਹੈ, ਸਹੀ ਹੈ। ਨਹੀਂ, ਲੋਕੀ ਤਾਂ ਜੀ ਸ਼ੁਰੂ ਸ਼ੁਰੂ ਚ ਕਹਿੰਦੇ ਸੀ ਇਹ ਕੀ ਗੋਹੇ ਦਾ ਕੰਮ, ਜਾਂ ਤੂੰ ਗੋਹੇ 'ਚ ਬਾਂਹ ਪਾ ਕੇ ਤੇ ਆਪਣਾ ਤੂੰ ਦੇਖੀ ਜਾਂਦਾ ਇਹਦੇ 'ਚ ਕੀੜੇ ਮਕੌੜੇ 'ਚ ਕੀ ਇਹ ਦੇਖਦਾ ਪਿਆ। ਕਈਆਂ ਦਾ ਸਮਝ ਹੀ ਨਹੀਂ ਆਇਆ 6 ਮਹੀਨੇ ਜਦ ਤੱਕ ਮੈਂ ਮਤਲਬ ਫੇਸਬੁੱਕ ਤੇ ਆਪਣੀ ਪ੍ਰੋਪਰ ਬ੍ਰਾਂਡਿੰਗ।
ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਬਾਈ, ਨਹੀਂ ਪਤਾ ਵਰਮੀ ਕੰਪੋਸਟ ਜਾਂ ਗੰਡੋਇਆਂ ਦੀ ਖਾਦ ਕੀ ਹੁੰਦੀ ਹੈ।
ਜੀ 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 ਜੀ, ਹਾਂ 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 ਹਾਂ
ਹੌਲੀ ਹੌਲੀ ਜਿਵੇਂ ਜਿਵੇਂ ਲੋਕ ਆਉਂਦੇ ਉਵੇਂ ਉਵੇਂ ਪਤਾ ਲੱਗਦਾ।
ਜੀ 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 ਜੀ।
ਤੇ ਪਹਿਲਾਂ ਫਿਰ ਕਿੱਥੇ ਸੇਲ ਕੀਤੀ?
ਪਹਿਲਾਂ ਜੀ ਮੈਂ ਦੱਸਿਆ ਜੀ, ਕੋਠੀਆਂ ਦੇ ਵਿੱਚ ਕਿਲੋ ਕਿਲੋ ਦੇ ਪੈਕਟ ਸੇਲ ਕੀਤੇ।
ਜਦੋਂ ਪਹਿਲਾ ਗਾਹਕ ਆਇਆ ਉਦੋਂ ਕਿਵੇਂ ਲੱਗੇ ਜਦੋਂ ਪੈਸੇ ਲਏ?
ਪਹਿਲਾ ਗਾਹਕ ਜੀ ਮੈਂ ਆਪਣੇ ਜਿਹੜਾ ਸੈਕਟਰ ਆ ਮੇਰਾ, ਉੱਥੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਿਲੋ ਕਿਲੋ ਦੇ ਸੈਂਪਲ ਦਿੱਤੇ। ਮੈਂ ਕਿਹਾ ਜੀ ਜੇਕਰ ਤੁਹਾਨੂੰ ਲੋੜ ਹੋਈ ਤਾਂ ਇੱਕ ਆਪਣੇ ਮੈਨੂੰ ਯਾਦ ਹੈ ਉਹਨਾਂ ਦਾ ਨਾਮ ਨਿਰੰਜਨ ਸਿੰਘ ਸੀਗਾ, ਅੱਜ ਵੀ ਯਾਦ ਹੈ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਮੈਨੂੰ ਆਪਣਾ ਤੁਸੀਂ ਇਹ 20 ਕਿਲੋ ਜਿਹੜੀ ਖਾਦ ਦੇ ਕੇ ਜਾਓ, ਤੇ ਜਿਹੜਾ ਉਹਨਾਂ ਨੇ 500 ਰੁਪਏ ਦਾ ਰੋਟ ਦਿੱਤਾ ਮੈਨੂੰ, ਉਹ ਤੋਂ ਅੱਜ ਵੀ ਮੇਰੇ ਕੋਲ ਸਾਂਭਿਆ ਹੋਇਆ ਜੀ, ਕਿਉਂਕਿ ਉਹ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਐਂਟਰਪ੍ਰੈਨਿਓਰਸ਼ਿਪ ਜਰਨੀ ਆ, ਜਿਹੜੀ ਮੇਰੀ ਆਪਣੀ ਜਿਹੜੀ ਆਪਣੇ ਕੰਮ ਦੀ ਜਰਨੀ ਆ, ਉਹਦੀ ਉਹ ਪਹਿਲੀ ਕਮਾਈ ਹੈ ਜੀ, ਉਹ ਮੈਂ ਉਹਨੂੰ ਸਾਂਭ ਕੇ ਅੱਜ ਤੱਕ ਰੱਖਿਆ ਹੋਇਆ। ਬਸ ਇਦਾਂ ਹੀ ਹੌਲੀ ਹੌਲੀ ਫਿਰ ਵੱਧਦੇ ਰਹੇ ਜੀ, ਅੱਗੇ ਤੋਂ ਅੱਗੇ ਰੈਫਰੈਂਸਸ ਮਿਲਦੇ ਰਹੇ। ਫਿਰ ਅਸੀਂ ਜਿੰਨੇ ਵੀ ਰਿਜ਼ੋਰਟ ਨੇ ਆਪਣਾ ਮੋਹਾਲੀ ਦੇ ਵਿੱਚ, ਜਿੰਨੀਆਂ ਵੀ ਇੱਧਰ ਖਰੜ ਲਾਂਡਰਾ ਰੋਡ ਸਾਈਡ ਵਾਲੀਆਂ ਆਪਣੀਆਂ ਜਿੰਨੀਆਂ ਵੀ ਕਲੋਨੀਆਂ ਬਣ ਰਹੀਆਂ, ਉਹਨਾਂ 'ਚ ਜਿੰਨੇ ਵੀ RWS resident welfare societies ਆਪਣੇ ਪਾਰਕ ਮੇਨਟੇਨ ਕਰਦੀਆਂ, ਬਿਲਡਰ ਆਪਣੇ ਪਾਰਕ ਬਣਾਉਂਦੇ ਨੇ, ਉਹਦੇ ਵਿੱਚ ਸਾਰੀ ਜਗ੍ਹਾ ਹੀ ਸਾਡੀ ਜਿਹੜੀ ਵਰਮੀ ਕੰਪੋਸਟ ਗੰਡੋਆ ਖਾਦ ਆ ਉਹ ਜਾਂਦੀ ਆ, ਤਾਂ ਕਿ ਉਹਦਾ ਰਿਜ਼ਲਟ ਵੀ ਅੱਛਾ ਜੀ ਤੇ ਗੁੱਡਵਿਲ ਵੀ ਸਾਡੀ ਬਹੁਤ ਅੱਛੀ ਬਣੀ ਹੋਈ ਹੈ ਜੀ।
ਕਿਆ ਬਾਤ। ਇੱਥੇ ਬਾਈ ਕਿੰਨੇ ਬੈੱਡ ਬਣਾਏ ਹੋਏ ਤੁਸੀਂ?
ਇੱਥੇ ਸਰ ਇਹਦੇ ਵਿੱਚ ਸਾਡੇ ਕੋਲ 180 ਬੈੱਡ ਨੇ 40 ਫੁੱਟ ਦੇ, ਤੇ ਥੋੜੇ ਜਿਹੇ ਇੱਧਰ ਵਾਲੇ ਸਾਡੇ ਬੈੱਡ ਥੋੜਾ ਜਦੋਂ ਪਿੱਛੇ ਬਰਸਾਤਾਂ ਆਈਆਂ, ਪਾਣੀ ਪੂਣੀ ਆ ਗਿਆ, ਉਹਦੇ 'ਚ ਥੋੜੇ ਜਿਹੇ ਖਰਾਬ ਹੋ ਗਏ ਨੇ, ਇਹਨੂੰ ਅਸੀਂ ਦੁਬਾਰਾ ਸੈਟਅਪ ਕਰਾਂਗੇ।
ਹੂੰ ਹੂੰ ਹਾਂ, ਪਾਣੀ ਜ਼ਿਆਦਾ ਆ ਗਿਆ ਸੀ
ਬਾਕੀ ਇਹਦੇ ਵਿੱਚ ਸਾਡਾ ਰੂਟੀਨ ਦੇ ਵਿੱਚ ਬੈੱਡ ਬਣਦੇ ਰਹਿੰਦੇ ਨੇ, ਡੇਲੀ ਬੇਸਿਸ ਤੇ ਬੈੱਡ ਬਣਦੇ ਰਹਿੰਦੇ ਨੇ, ਖਾਦ ਉਤਰਦੀ ਰਹਿੰਦੀ ਹੈ, ਹਰ ਸਟੇਜ ਦੇ ਬੈੱਡ ਜਿਹੜੇ ਹੈਗੇ ਸਾਡੇ ਕੋਲ ਰਹਿੰਦੇ ਨੇ ਜੀ।
ਬਾਈ। ਫਿਰ ਗੋਹੇ ਦਾ ਬੰਦੋਬਸਤ ਕਿੱਥੋਂ ਕਰਦੇ?
ਗੋਹੇ ਦਾ ਪ੍ਰਬੰਧ ਜੀ, ਗੋਹਾ ਸਾਨੂੰ ਜੀ ਆਪਣਾ ਗਊਸ਼ਾਲਾ ਤੋਂ ਮਿਲ ਜਾਂਦਾ ਜੀ, ਨਾਲ ਬਲ ਪਿੰਡ ਹੈਗੇ ਨੇ, ਪਿੰਡਾਂ ਦੇ ਵਿੱਚੋਂ ਅਸੀਂ ਗੋਹਾ ਇਕੱਠਾ ਕਰ ਲੈਂਦੇ ਹਾਂ ਜੀ। ਗੋਹਾ ਸਾਨੂੰ ਬੜੇ ਆਰਾਮ ਨਾਲ ਮਿਲ ਜਾਂਦਾ ਜੀ, ਗੋਹੇ ਦੀ ਕੋਈ ਦਿੱਕਤ ਨਹੀਂ ਆਉਂਦੀ।
ਮਤਲਬ ਪੱਕੇ ਕਰਾਰ ਕੀਤੇ ਹੋਏ ਤੁਸੀਂ ਉਹਨਾਂ ਨਾਲ?
ਹਾਂਜੀ ਪੱਕੇ ਜੀ, ਰੇਟ ਪੱਕਾ ਹੋ ਜਾਂਦਾ ਜੀ। ਇੱਕ ਵਾਰੀ ਸ਼ੁਰੂ ਸ਼ੁਰੂ ਚ ਪਹਿਲਾਂ ਲੱਗ ਲੱਗ ਨੂੰ ਲੱਗਦਾ ਕਿ ਪਤਾ ਨਹੀਂ ਇਹ ਕਹਿ ਰਿਹਾ ਲਊਗਾ ਇੰਨਾ ਗੋਹਾ ਕਿ ਨਹੀਂ। ਹੁਣ ਤਾਂ ਜੀ ਅਸੀਂ ਆਸ-ਪਾਸ ਦੇ 3-4 ਪਿੰਡਾਂ 'ਚ ਗੋਹਾ ਇਕੱਠਾ ਹੀ ਨਹੀਂ ਹੋਣ ਦਿੰਦੇ ਹੈਗੇ। ਜਿਹੜਾ
ਫਿਰ ਉਹ ਉਹਨਾਂ ਤੋਂ ਤੁਸੀਂ ਕਿਵੇਂ ਲੈ ਕੇ ਆਉਣੇ, ਉਹਨਾਂ ਦੀ ਰੂੜੀਆਂ ਤੋਂ ਜਾਂ ਫਿਰ ਤੁਸੀਂ ਕੁਝ ਜਗ੍ਹਾ ਪੱਕੀ ਰੱਖੀ ਹੋਈ ਹੈ ਕਿਤੇ?
ਨਾ ਜੀ ਨਾ, ਜਿਵੇਂ ਮੰਨ ਲਓ ਕਿ ਉਹਨਾਂ ਨੇ ਆਪਣਾ ਉਹਨਾਂ ਨੂੰ ਦੱਸਤਾ ਵੀ ਸਾਫ਼ ਜਗ੍ਹਾ ਦੇ ਵਿੱਚ ਕੂੜਾ ਤੁਸੀਂ ਨਾ ਸਿੱਟੋ, ਨਾਰਮਲ ਗੋਹਾ ਸਿੱਟੋ। ਜਦੋਂ ਉਹਦੀਆਂ 4-5 ਟਰਾਲੀਆਂ ਹੁੰਦੀਆਂ ਤੇ ਟਰਾਲੀ ਵਾਲਾ ਅਸੀਂ ਹਾਇਰ ਕਰਦੇ ਹਾਂ ਜੀ, ਉਹ JCB ਨਾਲ ਜਿਹੜੀਆਂ ਹੈਗੀਆਂ ਟਰਾਲੀਆਂ ਸਾਡੇ ਤੇ ਲਾ ਜਾਂਦਾ ਜੀ।
ਹਾਂ, ਸਹੀ ਹੈ।
ਪਰ ਮੈਂ ਕਹੂੰਗਾ ਜਿਹੜੇ ਕਿਸਾਨਾਂ ਦੇ ਕੋਲ ਆਲਰੇਡੀ ਪਸ਼ੂ ਨੇ ਉਹ ਤੇ ਆਪਣੇ ਆਪ ਹੀ ਕਰ ਸਕਦੇ ਨੇ। ਹੁਣ ਜਿਹੜੇ ਜ਼ਿਮੀਂਦਾਰਾਂ ਦੇ ਕੋਲ ਆਪਣਾ ਤੁਸੀਂ ਲਗਾਓ ਕਿ ਜਿਹੜੇ ਆਪ ਹੀ ਖੇਤੀਬਾੜੀ ਕਰ ਰਹੇ ਨੇ ਜਾਂ ਪਸ਼ੂ ਪਾਲਕ ਨੇ, ਡੇਅਰੀ ਫਾਰਮਰ ਨੇ, ਉਹਨਾਂ ਕੋਲ ਤਾਂ ਆਪਣਾ ਹੀ ਗੋਹਾ ਹੁੰਦਾ ਜੀ। ਕਈਆਂ ਨੂੰ ਤਾਂ ਗੋਹੇ ਨੂੰ ਸਿੱਟਣਾ ਜਾਂ ਉਹਦੀ ਵਿਵਸਥਾ ਕਰਨੀ ਔਖੀ ਹੋ ਜਾਂਦੀ ਹੈ, ਕਿਉਂ ਨਾ ਉਹ ਇਦਾਂ ਕਰਕੇ ਇਹਦੇ 'ਚ ਥੋੜਾ ਜਿਹਾ ਉਹ।
ਤੁਸੀਂ ਇਹਦੇ ਤੇ ਟ੍ਰੇਨਿੰਗ ਵੀ ਕਰਦੇ ਹੋ, ਤੁਸੀਂ ਮੈਨੂੰ ਦੱਸਿਆ ਸੀ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਹਾਂਜੀ, ਮੈਂ ਜੀ ਮੈਨੂੰ ਉਹਦੇ ਬਾਰੇ ਮੈਂ ਤੁਹਾਨੂੰ ਦੱਸਣ ਲਈ ਮੈਨੂੰ ਵੀ ਥੋੜਾ ਖੁਸ਼ੀ ਹੁੰਦੀ ਹੈ ਵੀ ਜਦੋਂ ਅਸੀਂ ਆਪਣਾ ਸ਼ੁਰੂ ਕੀਤਾ ਸੀ, ਸਾਨੂੰ ਲੱਗਦਾ ਸੀਗਾ ਕਿ ਇਸ ਚੀਜ਼ ਨੂੰ ਹਰ ਫਾਰਮਰ ਦੇ ਤੱਕ ਔਰ ਹਰ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਲੋਕੀ ਵੀ ਜੈਵਿਕ ਖੇਤੀ ਨੂੰ ਅਪਣਾ ਸਕਣ, ਤਾਂ ਉਹ ਕਰ ਸਕਣ। ਫਿਰ ਉਹਦੇ ਲਈ ਅਸੀਂ ਕੀ ਕੀਤਾ ਸੀ ਕਿ ਆਪਣਾ ਇੰਸਟੀਚਿਊਟ ਬਣਾਇਆ ਜੀ, Punjab vermicomposting training centre. ਇਹ ਜਿਹੜਾ ਸਾਡਾ ਟ੍ਰੇਨਿੰਗ ਸੈਂਟਰ ਹੈ ਜੀ, ਹਰ ਸ਼ਨੀਵਾਰ ਨੂੰ ਅਸੀਂ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੇ ਹਾਂ ਜੀ ਫਾਰਮਰਸ ਨੂੰ, ਠੀਕ ਹੈ ਜੀ। ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ ਜੀ, 11 ਵਜੇ ਤੋਂ ਲੈ ਕੇ 2 ਵਜੇ ਤੱਕ ਟ੍ਰੇਨਿੰਗ ਹੁੰਦੀ ਹੈ ਜੀ। ਉਹ 'ਚ ਹਰ ਆਸਪੈਕਟ ਦੱਸਿਆ ਜਾਂਦਾ, ਥਿਓਰੈਟੀਕਲ ਪਹਿਲਾਂ ਸਮਝਾਇਆ ਜਾਂਦਾ, ਫਿਰ ਉਹਨਾਂ ਨੂੰ ਹਰ ਜਿਹੜਾ ਬੈੱਡ ਹੈਗਾ ਵਰਮੀ ਕੰਪੋਸਟ ਦਾ ਉਹ ਦਿਖਾਇਆ ਜਾਂਦਾ, ਉਹਦੇ ਵਿੱਚ ਹਰ ਸਟੇਜ ਸਮਝਾਈ ਜਾਂਦੀ ਹੈ ਜੀ। ਤੇ ਫਿਰ ਅਸੀਂ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੰਦੇ ਹਾਂ ਜੀ, ਤਾਂ ਕਿ ਵੀ ਉਹ ਜੇਕਰ ਜਿਹੜੇ ਇੱਛੁਕ ਨੇ ਜੀ, ਉਹ ਦੁਬਾਰਾ ਸਾਡੇ ਨਾਲ ਸੰਪਰਕ ਕਰਦੇ ਨੇ, ਉਹਨਾਂ ਦਾ ਯੂਨਿਟ 'ਚ ਵੀ ਉਹਨਾਂ ਨੂੰ ਹੈਲਪ ਦਿੰਦੇ ਹਾਂ ਜੀ, ਕੰਸਲਟੈਂਸੀ ਵੀ ਦਿੰਦੇ ਹਾਂ। ਉਸ ਤੋਂ ਬਿਨਾਂ ਵੀ ਸਾਡਾ ਨੰਬਰ ਹੁਣ ਤਕਰੀਬਨ ਪੰਜਾਬ ਦੇ ਹਰ ਜਿਹੜੇ ਫਾਰਮਰ ਆ, ਜਿਹੜਾ ਜੈਵਿਕ ਖੇਤੀ ਜਾਂ ਗੰਡੋਆ ਖਾਦ ਬਾਰੇ ਜਾਣਦਾ, ਉਹਦੇ ਤੱਕ ਹੈਗਾ ਜੀ। ਕਈ ਵਾਰ ਵੈਸੇ ਵੀ ਮੈਨੂੰ ਲੋਕਾਂ ਦੇ ਫੋਨ ਆ ਜਾਂਦੇ ਆ ਜੀ, ਫਾਰਮਰਸ ਦੇ ਫੋਨ ਆ ਜਾਂਦੇ ਵੀ ਅਸੀਂ ਬੈੱਡ ਲਾਇਆ ਜੀ, ਸਾਡਾ ਬੈੱਡ ਹੀਟ ਹੋ ਰਿਹਾ ਜੀ, ਸਾਡੀ ਅਸੀਂ ਖਾਦ ਨੂੰ ਕਿਵੇਂ ਵੇਚੀਏ। ਅਸੀਂ ਉਹਦੀ ਵੀ ਕੰਸਲਟੈਂਸੀ ਜਿਹੜੀ ਫ੍ਰੀ ਆਫ ਕਾਸਟ ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਆ ਜੀ, ਜਿਹੜੇ ਕਿ ਸਾਡੇ ਕੋਲ ਟ੍ਰੇਨਿੰਗ ਨਹੀਂ ਵੀ ਲੈਂਦੇ ਉਹਨਾਂ ਨੂੰ ਵੀ ਜੀ।
ਨਹੀਂ, ਬਹੁਤ ਵਧੀਆ ਬਾਈ, ਜਿਹੜਾ ਤੁਸੀਂ ਦੱਸ ਰਹੇ ਹੋ ਉਹ ਵੀ ਬੜੀ ਵਧੀਆ ਗੱਲ ਹੈ।
ਜੀ ਜੀ ਜੀ
ਇੱਕ ਬਾਈ ਇਹਦੇ 'ਚ ਜ਼ਿਆਦਾਤਰ ਜਿਹੜੇ ਗੰਡੋਏ ਹੈਗੇ ਆ ਉਹ ਤਾਪਮਾਨ ਘੱਟ ਭਾਲਦੇ ਆ, ਹਨਾ?
ਹਾਂ ਹਾਂ
ਤੇ ਗਰਮੀਆਂ ਦੇ ਵਿੱਚ ਫਿਰ ਜਿਵੇਂ ਤੁਸੀਂ ਖੁੱਲੇ 'ਚ ਕੀਤਾ ਹੋਇਆ, ਇਹਦਾ ਬੰਦੋਬਸਤ ਕਿਵੇਂ ਕੀਤਾ ਜਾਂਦਾ ਜੀ?
ਹਾਂ। ਨਹੀਂ, ਇਹਦੇ ਵਿੱਚ ਦੇਖੋ ਜੀ, ਗਰਮੀਆਂ ਦੇ ਵਿੱਚ ਜਦੋਂ ਹੁੰਦਾ ਨਾ, ਇਹ ਜਿਹੜਾ ਗੰਡੋਆ ਹੈਗਾ ਵੈਸੇ ਤਾਂ 0 ਤੋਂ ਲੈ ਕੇ 50 ਡਿਗਰੀ ਦੇ ਤਾਪਮਾਨ 'ਚ ਸਰਵਾਈਵ ਕਰ ਜਾਂਦਾ, ਪਰ ਇਹਦੀ ਆਪਟੀਮਮ ਜਿਹੜਾ ਇਹ ਵਰਕ ਕਰੇਗਾ ਉਹ ਤਕਰੀਬਨ ਤੁਸੀਂ ਲਗਾਓ 10 ਤੋਂ ਲੈ ਕੇ 35 ਡਿਗਰੀ ਦੇ ਵਿੱਚ ਕਰੇਗਾ।
ਕਰ ਜਾਂਦਾ।
ਹੁਣ ਜਦੋਂ ਤਾਪਮਾਨ ਵੱਧਦਾ ਤਾਂ ਸਾਨੂੰ ਜਿਵੇਂ ਅਸੀਂ ਇਹਦੇ ਤੇ ਆਹ ਬੈੱਡ ਦੇਖੋਗੇ ਤੁਸੀਂ, ਇਹਦੇ ਤੇ ਪ੍ਰੋਪਰ ਅਸੀਂ ਪਰਾਲੀ ਪਾ ਕੇ ਰੱਖੀ ਹੋਈ ਆ। ਇਹਨੂੰ ਅਸੀਂ ਸਾਨੂੰ ਪਰਾਲੀ ਪਾ ਕੇ ਜਿਹੜੀ ਹੈਗੀ ਆ ਗੰਡੋਏ ਨੂੰ ਰੱਖਣਾ ਪੈਂਦਾ, ਤਾਂ ਕਿ ਉਹਦੇ ਜਦੋਂ ਤੁਸੀਂ ਪਰਾਲੀ ਦੇ ਉੱਤੇ ਪਾਣੀ ਪਾਉਂਦੇ ਆ ਤਾਂ ਕਿ ਅੰਦਰ ਦਾ ਤਾਪਮਾਨ ਮੇਨਟੇਨ ਰਹੇ। ਦੂਜਾ ਜਿਹੜਾ ਗੰਡੋਆ ਹੈਗਾ ਉਹ ਨਾ ਫੋਟੋ ਸੈਂਸਿਟਿਵ ਆ। ਉਹਦੇ ਵਿੱਚ ਕੀ ਹੈ ਕਿ ਜਦੋਂ ਰੋਸ਼ਨੀ ਚ ਆਉਂਦਾ ਤਾਂ ਉਹਨੂੰ ਥੋੜਾ ਅਨਕੰਫਰਟੇਬਲ ਮਹਿਸੂਸ ਕਰਦੀ ਆ, ਰੋਸ਼ਨੀ ਤੋਂ ਅਲਰਜੀ ਆ, ਤੇ ਇਸ ਕਰਕੇ ਵੀ ਸਾਨੂੰ ਇਹਨਾਂ ਨੂੰ ਢੱਕ ਕੇ ਰੱਖਣਾ ਪੈਂਦਾ ਹੈਗਾ। ਜਿਹੜੇ ਬੈੱਡ ਹੈਗੇ ਨੇ, ਇਹ ਦੋਨੋਂ ਹੀ ਕੰਮ ਕਰਦੀ ਹੈ ਜੀ। ਪਰਾਲੀ ਸਾਡਾ ਉਹਨਾਂ ਨੂੰ ਹਨੇਰਾ ਦੇਣ ਦਾ ਵੀ ਕੰਮ ਕਰਦੀ ਹੈ ਤੇ ਜਿਹੜੀ ਪਰਾਲੀ ਹੈਗੀ ਉਹਨਾਂ ਨੂੰ ਬਾਕੀ ਉਹ ਮੋਇਸਚਰ ਮੇਨਟੇਨ ਦਾ ਵੀ ਕੰਮ ਕਰਦੀ ਹੈ।
ਤੇ ਇਹਦੇ 'ਚ ਬਾਈ ਗਰਮੀਆਂ ਦੇ ਵਿੱਚ ਗੰਡੋਏ ਘਟ ਜਾਂਦੇ ਆ
ਗਰਮੀਆਂ ਦੇ ਵਿੱਚ ਜੀ ਥੋੜਾ ਜਿਹਾ ਇਹਨਾਂ ਦਾ ਧਿਆਨ ਰੱਖਣਾ ਪੈਂਦਾ, ਆਪਾਂ ਨੂੰ ਪਾਣੀ ਪੂਣੀ ਦਾ ਧਿਆਨ ਰੱਖਣਾ ਪੈਂਦਾ।
ਕਿ ਪ੍ਰੋਡਕਸ਼ਨ ਘਟਦੀ?
ਪ੍ਰੋਡਕਸ਼ਨ ਜਿਹੜੀ ਹੈਗੀ ਹੈ ਤੁਹਾਡੀ, ਜਦੋਂ ਐਕਸਟ੍ਰੀਮ ਗਰਮੀ ਹੁੰਦੀ ਹੈ ਉਹ ਥੋੜਾ ਜਿਹਾ ਫਰਕ ਪੈਂਦਾ, ਬਟ ਤੁਹਾਨੂੰ ਧਿਆਨ ਰੱਖਣ ਦੀ ਲੋੜ ਪੈਂਦੀ ਹੈ। ਪਰ ਜੇਕਰ ਕੋਈ ਕਿਸਾਨ ਇਹਨੂੰ ਛੋਟੇ ਲੈਵਲ ਤੇ ਕਰਨਾ ਚਾਹੁੰਦਾ, ਜੇ ਉਹਦੇ ਉੱਪਰ ਸ਼ੈੱਡ ਜਾਂ ਗ੍ਰੀਨ ਸ਼ੈੱਡ ਥੋੜਾ ਜਿਹਾ ਪਾ ਲਵੇ ਜਾਂ ਤੱਪੜ ਦਾ ਹੀ ਥੋੜਾ ਜਿਹਾ ਕੁਝ ਆਪਣਾ ਸਰਕੰਡੇ ਦਾ ਵਗੈਰਾ ਪਾ ਲਵੇ ਤਾਂ ਬੈਟਰ ਹੈ ਜੀ। ਪਰ ਜੇਕਰ ਤੁਸੀਂ ਵੱਡੇ ਕਮਰਸ਼ੀਅਲ ਸਕੇਲ ਤੇ ਕਰਦੇ ਹੋ ਤਾਂ ਪੋਸੀਬਿਲਿਟੀ ਨਹੀਂ ਹੈਗੀ। ਜੇ ਤੁਸੀਂ ਕਰ ਲਓਗੇ, ਹਵਾ ਆਈ, ਤੁਹਾਡਾ ਉੱਡ ਗਿਆ, ਫਿਰ ਉਹ ਤੁਸੀਂ ਉਸੇ ਚੀਜ਼ਾਂ 'ਚ ਉਲਝੇ ਰਹੋਗੇ।
ਹਾਂ, ਨਹੀਂ ਨਹੀਂ, ਉਹ ਤਾਂ ਉਹ ਇੱਕ ਇਨਵੈਸਟਮੈਂਟ ਵੀ ਵਧ ਜਾਂਦੀ ਹੈ।
ਇਹ ਕਾਰਨ ਰਹਿੰਦਾ ਜੀ। ਇਨਵੈਸਟਮੈਂਟ ਵੀ ਵੱਧ ਜਾਂਦੀ ਹੈ ਤੁਹਾਡੀ, ਇਹ ਵੀ ਮੇਨ ਕਾਰਨ ਹੈਗਾ ਜੀ।
ਤੇ ਫਿਰ ਤੁਸੀਂ ਇਹਦੇ ਤੇ ਪਾਣੀ ਦਾ ਛਿੜਕਾਅ, ਜਿਵੇਂ ਆ ਮੋਟਰ ਲਾਈ ਹੋਈ ਇੱਥੇ ਪਾਈਪ ਤੇ?
ਹਾਂਜੀ, ਮੋਟਰ ਲਾਈ ਹੈ ਜੀ, ਪਾਣੀ ਦਾ ਛਿੜਕਾਅ ਕਰੀ ਜਾਈਦਾ ਜੀ। ਜਿਵੇਂ ਮੰਨ ਲਓ ਜੇ ਹਰ ਬੈੱਡ ਦੀ ਸਟੇਜ ਦਾ ਆਪਣਾ ਹੁੰਦਾ ਜੀ, ਕਿਸੇ 'ਚ ਘੱਟ ਪਾਣੀ ਲੱਗਣਾ ਜੀ, ਕਿਸੇ 'ਚ ਜ਼ਿਆਦਾ ਪਾਣੀ ਲੱਗਣਾ। ਹੁਣ ਜਿਵੇਂ ਇਹਦੇ ਵਿੱਚ ਹੈ, ਇਹਦੇ ਵਿੱਚ ਅਸੀਂ ਹਜੇ ਗੰਡੋਆ ਪਾਉਣਾ ਜੀ, ਠੀਕ ਹੈ।
ਅੱਛਾ।
ਇਹਦੇ 'ਚ ਗੰਡੋਆ ਪਾਇਆ ਹੋਇਆ ਹੈ, ਠੀਕ ਹੈ ਜੀ। ਉਹਦੇ ਵਿੱਚ ਗੰਡੋਆ ਪਾਇਆ ਹੋਇਆ, ਉਹ ਢਕਿਆ ਇਸ ਕਰਕੇ ਨਹੀਂ ਕਿਉਂਕਿ ਉਹ ਸਖਤ ਹੋ ਗਿਆ ਸੀ, ਉਹਨੂੰ ਅਸੀਂ ਥੋੜਾ ਜਿਹਾ ਉਹਨੂੰ ਲੂਜ਼ ਕੀਤਾ ਜੀ ਪੰਜਾ ਮਾਰ ਕੇ। ਤੋਂ ਇਸ ਤਰ੍ਹਾਂ ਹਰ ਸਟੇਜ ਦਾ ਬੈੱਡ ਹੈ ਜੀ, ਹਰ ਸਟੇਜ ਦੀ ਬੈੱਡ ਦੀ ਆਪਣੀ ਕਹਾਣੀ ਹੈ ਜੀ। ਉਹ ਰਜਿਸਟਰ 'ਚ ਲਿਖਿਆ ਜਾਂਦਾ ਵੀ ਕਿਹੜਾ ਬੈੱਡ ਕਦੋਂ ਬਣਿਆ ਸੀ, ਉਹਦੀ ਕੀ ਸਟੇਜ ਹੈ, ਉਹ 'ਚ ਗੰਡੋਏ ਦੀ ਕੀ ਪੋਜੀਸ਼ਨ ਹੈ, ਉਹ ਸਾਰਾ ਕੁਝ ਲਿਖਿਆ ਜਾਂਦਾ ਜੀ।
ਸਹੀ ਹੈ, ਸਹੀ ਹੈ। ਤੇ ਇਹਦੇ ਨਾਲ ਤਾਂ ਬਾਈ ਇੱਕ ਉਹੀ ਨਾਲੇ ਚੋਪੜੀਆਂ ਨਾਲੇ ਦੋ ਦੋ ਵਾਲੀ ਗੱਲ ਹੋ ਗਈ।
ਜੀ ਜੀ
ਇੱਕ ਤਾਂ ਤੁਸੀਂ ਵਰਮੀ ਕੰਪੋਸਟ ਤਿਆਰ ਕਰ ਰਹੇ ਹੋ, ਇੱਕ ਆ ਪਰਾਲੀ ਵੀ ਸਾਂਭ ਰਹੀ ਹੈ।
ਹਾਂਜੀ, ਪਰਾਲੀ ਦਾ ਜੀ ਅਸੀਂ ਹੁਣ ਤੁਸੀਂ ਮੰਨੋਗੇ ਨਹੀਂ, ਸਾਨੂੰ ਤਾਂ ਇੱਥੇ ਪਰਾਲੀ, ਕਿਉਂਕਿ ਜਿਨ੍ਹਾਂ ਦੀ ਸਾਡੇ ਕੋਲ ਜ਼ਮੀਨ ਆ ਸਰਦਾਰ ਜੀ ਦੀ, ਨਾਰਮਲੀ ਤਾਂ ਅਸੀਂ ਉਹਨਾਂ ਦਾ ਹੀ ਧਾਨ ਵਗੈਰਾ ਤੋਂ ਪਰਾਲੀ ਇਕੱਠੇ, ਪਰ ਸਾਨੂੰ ਪਰਾਲੀ ਜਿਹੜੀ ਹੈਗੀ ਉਹ ਘੱਟ ਪੈ ਜਾਂਦੀ ਹੈ, ਸਾਨੂੰ ਤਾਂ ਪਰਾਲੀ ਖਰੀਦਣੀ ਪੈਂਦੀ ਹੈ ਉਲਟਾ।
ਪਰ ਮੈਂ ਕਹਿੰਦਾ ਜਿਹੜੇ ਜ਼ਿਮੀਂਦਾਰਾਂ ਕੋਲ ਪਰਾਲੀ ਹੈਗੀ, ਗੋਹਾ ਹੈਗਾ, ਜਗ੍ਹਾ ਹੈਗੀ, ਉਹ ਤਾਂ ਆਪ ਆਪਣੀ ਬਣਾਓ ਤੇ ਤੁਸੀਂ ਵੇਚਣ ਵਾਲੇ ਪਾਸੇ ਨਾ ਜਾਓ। ਤੁਸੀਂ ਪਹਿਲਾਂ ਆਪ ਟਰਾਈ ਕਰਕੇ ਦੇਖੋ ਆਪਣੀ ਜਿਹੜੀ, ਦੇਖੋ ਆਪਾਂ ਦੇਖੋ ਹਰ ਕਿਸਾਨ ਜੀ ਆਪਣੇ ਲਈ ਜਿਹੜਾ 5 7 10 ਕਿੱਲੇ ਦਾ ਮਾਲਕ ਹੈ, ਅੱਧਾ ਕਿੱਲਾ ਕਿੱਲਾ ਆਪਣੇ ਲਈ ਕਣਕ, ਝੋਨਾ, ਆਪਣੇ ਲਈ ਸਬਜ਼ੀਆਂ ਜ਼ਰੂਰ ਉਗਾਉਂਦਾ।
ਹਾਂ, ਕਿਹੜਾ ਕਿਸੇ ਤੋਂ ਲੈ ਕੇ ਆਉਣਾ ਕੁਛ।
ਕਦੇ ਵੀ ਕਿਸਾਨ, ਬਹੁਤ ਘੱਟ ਕਿਸਾਨ ਹੋਊਗਾ ਵੀ ਜਿਹੜਾ ਜਾਊਗਾ ਬਾਜ਼ਾਰ ਦੇ ਵਿੱਚ ਤੇ ਆਪਣੀ ਸਬਜ਼ੀਆਂ ਜਾਂ ਕਣਕ ਜਾਂ ਆਟਾ ਲੈ ਕੇ ਆਊਗਾ। ਉਹਨੂੰ ਪਤਾ ਕਿ ਮੈਂ ਕੈਮੀਕਲ ਪੈਂਦੇ ਨੇ, ਉਹ ਅੱਧਾ ਕਿੱਲਾ, ਪੌਣਾ ਕਿੱਲਾ, ਕਿੱਲਾ ਆਪਣੇ ਹਿਸਾਬ ਦੇ ਨਾਲ ਉਹ ਬਿਨਾਂ ਕੈਮੀਕਲ ਤੋਂ ਉਗਾਉਂਦਾ। ਉਹ ਪਹਿਲਾਂ ਇਹਦੇ ਤੇ ਆਪਣਾ ਤਜਰਬਾ ਕਰਕੇ ਦੇਖ ਲੇ, ਉਹਦਾ ਕੌਨਫੀਡੈਂਸ ਬੂਸਟ ਹੋਊਗਾ ਜੀ, ਉਹਨੂੰ ਕਿਤੋਂ ਖਰੀਦਣ ਦੀ ਲੋੜ ਨਹੀਂ। ਤੁਸੀਂ ਆਪਣਾ ਹੀ ਗੋਹਾ, ਉਹੀ ਪਿੰਡ ਵਾਲਾ ਗੋਹਾ ਜਿਹੜਾ ਹੈਗਾ, ਉਹਨਾਂ ਨੂੰ ਜੇਕਰ ਤੁਹਾਡੇ ਕੋਲ ਡੰਗਰ ਨਹੀਂ ਹੈਗਾ, ਪਿੰਡ ਵਾਲਿਆਂ ਨੂੰ ਕਹੋ ਭਾਈ ਮੇਰੇ ਖੇਤ ਦੇ ਵਿੱਚ ਸਿੱਟਿਆ ਹੋਵੇ ਗੋਹਾ, ਠੀਕ ਹੈ, ਤੇ ਉੱਥੇ ਤੁਸੀਂ ਗੋਹੇ ਤੋਂ ਆ ਬਣਾ ਲਓ ਜੀ। ਇਹਦੇ 'ਚ ਕੋਈ ਰਾਕਟ ਸਾਇੰਸ ਨਹੀਂ ਹੈਗੀ, ਬਟ ਥੋੜਾ ਜਿਹਾ ਹੈਗਾ ਹਾਂ, ਜੇਕਰ ਇਹਨੂੰ ਕਮਰਸ਼ੀਅਲੀ ਤੁਸੀਂ ਕਰਨਾ ਤਾਂ ਥੋੜਾ ਜਿਹਾ ਤੁਹਾਨੂੰ ਸੈਟਅਪ ਸਿੱਖ ਕੇ ਥੋੜਾ ਜਿਹਾ ਸੈਟਅਪ ਬਣਾਉਣਾ ਪਏਗਾ ਜੀ।
ਹਾਂ, ਤੇ ਇਹਦੇ ਚ ਬਾਈ ਆਪਣਾ ਕੀ ਐਸਟੀਮੇਟਡ ਜੇ ਕੋਈ ਕਿਸਾਨ ਮਤਲਬ ਕਰਨਾ ਚਾਹੁੰਦਾ ਤਾਂ ਕਿੰਨੀ ਕੁ ਇਹਦਾ ਮਿਲ ਜਾਂਦਾ ਕਿਲੋ ਦੇ ਹਿਸਾਬ ਨਾਲ ਪੈਸੇ?
ਸਰ ਇਹਦੇ ਵਿੱਚ ਦੇਖੋ, ਜੇਕਰ ਤਾਂ ਆਪਾਂ ਕਮਰਸ਼ੀਅਲੀ ਇਹਨੂੰ ਕਰਨਾ ਹੈ, ਹੁਣ ਕਮਰਸ਼ੀਅਲੀ ਵੀ ਦੋ ਤਰੀਕੇ ਨਾਲ ਇਹਨੂੰ ਕਰ ਸਕਦੇ ਹਾਂ। ਇੱਕ ਤਾਂ ਇਹ ਹੈਗਾ ਕਿ ਆਪਾਂ ਅਰਬਨ ਗਾਰਡਨਿੰਗ 'ਚ ਆਪਾਂ ਕਰਨਾ, ਜਿਹੜੇ ਲੋਕੀ ਕਿਚਨ ਗਾਰਡਨਿੰਗ ਕਰਦੇ ਸ਼ਹਿਰਾਂ 'ਚ, ਰੂਫ ਟੌਪ ਦੇ ਉੱਤੇ ਉਹਨਾਂ ਨੇ ਆਪਣਾ ਸਬਜ਼ੀਆਂ ਉਗਾਈਆਂ ਹੋਈਆਂ ਨੇ, ਫਲ ਪੌਦੇ ਉਗਾਏ ਨੇ ਜਾਂ ਨਰਸਰੀਜ਼ ਦੇ ਵਿੱਚ, ਉਹੀ ਤਾਂ ਆਪਾਂ ਨੂੰ ਚਾਰ ਪੈਸੇ ਜ਼ਿਆਦਾ ਮਿਲ ਜਾਂਦੇ ਨੇ। ਉਹਦੇ ਵਿੱਚ ਤੁਸੀਂ ਤਕਰੀਬਨ ਲਾ ਲਓ ਕਿ 10, 12, 15, 20 ਰੁਪਏ ਕਿਲੋ ਤੱਕ ਵੀ ਸਾਡੀ ਜਿਹੜੀ ਹੈਗੀ ਹੈ ਇਹ ਵਿਕ ਜਾਂਦੀ ਹੈ। ਪਰ ਜੇਕਰ ਤੁਸੀਂ ਹੋਲਸੇਲ ਕਰਨੀ ਹੈ, ਕਿਸਾਨਾਂ ਨੂੰ ਗਾਹਾਂ ਵੇਚਣੀ ਹੈ, ਹੁਣ ਕਿਸਾਨ ਕਿਹੜੇ ਨੂੰ ਵੇਚੋਗੇ ਤੁਸੀਂ? ਕਿਸਾਨ ਕਿਹਨੂੰ ਵੇਚ ਸਕਦੇ ਹੋ? ਤੁਸੀਂ ਵੇਚ ਸਕਦੇ ਹੋ ਕਿਸਾਨ ਨੂੰ ਜਿਹੜਾ ਬੰਦਾ ਜੈਵਿਕ ਖੇਤੀ ਕਰਦਾ ਜੀ, ਠੀਕ ਹੈ ਜੀ, ਜਾਂ ਤੁਸੀਂ ਉਹਨਾਂ ਕਿਸਾਨਾਂ ਨੂੰ ਜਿਹੜਾ ਹੈਗਾ ਮੋਟੀਵੇਟ ਕਰ ਸਕਦੇ ਹੋ ਵੀ ਜਿਹਨਾਂ ਕੋਲ 10-15 ਕਿੱਲੇ ਹੈਗੇ, ਯਾਰ ਇੱਕ ਕਿੱਲਾ ਤੂੰ ਆਪਣੇ ਲਈ ਆ ਮੇਰੀ ਲੈ ਜਾ ਤੇ ਪਾ ਤੇ ਲਗਾ, ਠੀਕ ਹੈ ਜੀ। ਉੱਥੇ ਜਿਹੜਾ ਹੈਗਾ ਤਕਰੀਬਨ ਉੱਥੇ ਤੁਸੀਂ ਇਹ ਲੈ ਕੇ ਚੱਲੋ ਕਿ ਵੀ ਉੱਥੇ ਤਕਰੀਬਨ ਆਪਾਂ ਨੂੰ ਇਹ 7-8 ਰੁਪਏ ਤੱਕ ਜਿਹੜੀ ਹੈਗੀ ਆਰਾਮ ਨਾਲ ਤੁਹਾਡੀ ਵਿਕ ਜਾਂਦੀ ਹੈ ਜੀ, ਬੜੇ ਆਰਾਮ ਨਾਲ ਵਿਕ ਜਾਂਦੀ ਹੈ,
ਮਤਲਬ ਉਹ ਵੀ ਪ੍ਰੋਫਿਟੇਬਲ ਹੈ।
ਬਹੁਤ ਪ੍ਰੋਫਿਟੇਬਲ ਹੈ ਜੀ। ਇਹਦੀ ਜਿਹੜੀ ਕਾਸਟ ਹੈਗੀ ਹੈ ਮੇਰੇ ਹਿਸਾਬ ਨਾਲ 3 ਰੁਪਏ ਤੋਂ ਵੱਧ ਇਹਦੀ ਕਾਸਟ ਨਹੀਂ ਹੈਗੀ ਬਣਾਉਣ ਦੀ, ਉਹ ਵੀ ਤਾਂ ਜੇਕਰ ਤੁਸੀਂ ਗੋਹਾ ਮੁੱਲ ਲੈਂਦੇ ਹੋ।
ਹਾਂ
ਜੇਕਰ ਤੁਹਾਡਾ ਗੋਹਾ ਘਰ ਦਾ, ਫਿਰ ਤੁਸੀਂ ਲਾ ਲਓ ਤੁਹਾਡੀ ਕਾਸਟ ਕੀ ਹੈ, ਇੰਨਾ ਵੈਲਿਊ ਐਡੀਸ਼ਨ ਹੈ ਇਹਦੇ ਵਿੱਚ।
ਹਾਂ, ਨਹੀਂ ਸਹੀ ਗੱਲ ਹੈ।
ਜੀ ਜੀ ਜੀ।
ਆ ਮੈਂ ਦੇਖਿਆ ਸੀ ਮਿੱਟੀ ਹੈ, ਤੁਸੀਂ ਮਿੱਟੀ ਵੀ ਤਿਆਰ ਕਰਦੇ ਹੋ, ਇਹ ਮਿੱਟੀ ਦਾ ਕੀ ਕੀ ਗੱਲਬਾਤ ਹੈ ਇਹਦੇ 'ਚ?
ਇਹ ਜੀ ਮਿੱਟੀ ਹੈਗੀ ਹੈ। ਦੇਖੋ ਹੁਣ ਸਾਡਾ ਜਿਵੇਂ ਤੁਹਾਨੂੰ ਮੈਂ ਦੱਸਿਆ, ਆਨਲਾਈਨ ਅਸੀਂ ਜਦੋਂ ਅਸੀਂ ਆਪਣੀ ਵੇਚਣੀ ਸ਼ੁਰੂ ਕੀਤੀ, ਖਾਦ ਵੇਚਣੀ ਸ਼ੁਰੂ ਕੀਤੀ, ਸਾਡੇ ਕੋਲ ਲੋਕਾਂ ਨੇ ਕਿਹਾ ਕਿ ਜੀ ਸਾਨੂੰ ਮਿੱਟੀ ਦਿਓ। ਮੈਂ ਵੀ ਬੜਾ ਹੈਰਾਨ ਸੀਗਾ ਕਿ ਯਾਰ ਮਿੱਟੀ ਲੋਕੀ ਕਿਉਂ ਮੰਗ ਰਹੇ ਆ। ਉਹ ਮਿੱਟੀ ਇਸ ਲਈ ਮੰਗਦੇ ਸੀਗੇ ਕਿਉਂਕਿ ਜਦੋਂ ਅਸੀਂ ਬੰਗਲੌਰ ਦੀ ਗੱਲ ਕਰੀਏ, ਹੈਦਰਾਬਾਦ ਦੀ ਗੱਲ ਕਰੀਏ, ਬੰਬੇ, ਦਿੱਲੀ ਦੀ ਗੱਲ ਕਰੀਏ, ਉੱਥੇ ਵਧੀਆ ਵਧੀਆ ਨਰਸਰੀਜ਼ ਨੇ ਜੀ, ਬੜੀਆਂ 5 ਸਟਾਰ ਨਰਸਰੀ, ਬੜੇ ਐਕਸਪੈਂਸਿਵ ਉੱਥੇ ਪਲਾਂਟਸ ਮਿਲ ਜਾਂਦੇ ਨੇ, ਪਰ ਉੱਥੇ ਗਮਲਿਆਂ ਵਾਲੀ ਮਿੱਟੀ ਨਹੀਂ ਮਿਲਦੀ ਜੀ, ਕਿਉਂਕਿ ਆਸ-ਪਾਸ ਕੋਈ ਖੇਤ ਹੀ ਹੈ ਨਹੀਂ ਜੀ, ਠੀਕ ਹੈ। ਫਿਰ ਅਸੀਂ ਇਹ ਰੈਡੀਮੇਡ ਜਿਹੜੀ ਗਮਲਿਆਂ ਦੀ ਮਿੱਟੀ ਅਸੀਂ ਤਿਆਰ ਕਰਦੇ ਹਾਂ, ਇਹਨੂੰ ਜਿਹਨੂੰ ਪੋਟਿੰਗ ਮਿਕਸ ਕਹਿੰਦੇ ਆ ਆਪਾਂ। ਇਹਦੇ ਵਿੱਚ ਕਈ ਤਰ੍ਹਾਂ ਦੇ ਇੰਗਰੀਡੀਐਂਟਸ ਹੁੰਦੇ ਨੇ। ਮੇਨ ਇੰਗਰੀਡੀਐਂਟਸ ਇਹਦੇ ਵਿੱਚ ਮਿੱਟੀ ਔਰ ਵਰਮੀ ਕੰਪੋਸਟ ਜਿਹੜੀ ਸਾਡੀ ਗੰਡੋਆ ਖਾਦ ਆ ਉਹ ਹੁੰਦਾ ਜੀ, ਕਾਊ ਡੰਗ ਮਨਿਓਰ ਇਹਦੇ ਵਿੱਚ ਹੁੰਦੀ ਹੈ ਜੀ, ਹੋਰ ਤੁਸੀਂ ਲਗਾ ਲਓ ਨੀਮ ਖਲੀ ਪਾਉਂਦੇ ਆ ਜੀ ਅਸੀਂ, ਪਰਲਾਈਟ ਹੋ ਗਿਆ ਜੀ, ਪਰਲਾਈਟ ਤੋਂ ਬਾਅਦ ਤੁਹਾਡਾ ਸਰੋਂ ਦੀ ਖੱਲ ਜਿਹੜੀ ਹੁੰਦੀ ਆ ਉਹ ਪੈ ਜਾਂਦੀ ਹੈ ਜੀ, ਬੋਨ ਮੀਲ ਪੈ ਜਾਂਦਾ ਜੀ। ਬੋਨ ਮੀਲ ਜਿਹੜਾ ਹੈਗਾ ਫਲਾਵਰਿੰਗ ਲਈ ਔਰ ਉਹਦੇ ਲਈ ਬਹੁਤ ਵਧੀਆ ਰਹਿੰਦਾ। ਤੋਂ ਇਸ ਤਰ੍ਹਾਂ ਅਸੀਂ ਮਿੱਟੀ ਵੀ ਤਿਆਰ ਕਰਕੇ ਆਨਲਾਈਨ ਆਪਾਂ ਜਿਹੜੀ ਹੈਗੀ ਆ ਉਹ ਸਿੱਧੀ ਜਿਹੜੇ ਗਾਰਡਨਿੰਗ ਲਵਿੰਗ ਲੋਕ ਹੈਗੇ ਨੇ ਆਪਣੇ ਵੱਡੇ ਸ਼ਹਿਰਾਂ 'ਚ ਉਹਨਾਂ ਨੂੰ ਪਹੁੰਚਾਉਂਦੇ ਆ।
ਕੀ ਬਾਤ ਹੈ ਬਾਈ। ਇਹਦੇ 'ਚ ਉਹ ਕਰਨ ਤੋਂ ਬਾਅਦ ਤੁਸੀਂ ਫਿਰ ਇਹਨੂੰ ਆਹ ਮਸ਼ੀਨ ਨਾਲ ਛਾਣਦੇ ਹੋ?
ਹਾਂਜੀ, ਇਹ ਮਸ਼ੀਨ ਲੱਗੀ ਹੈ ਜੀ। ਜਦੋਂ ਆਪਾਂ ਉਤਾਰ ਲੈਂਦੇ ਆ, ਦੇਖੋ ਹੁਣ ਜਿਵੇਂ ਉਹ ਉਧਰ ਪਈ ਹੈ ਜੀ, ਉਹ ਸਾਡੀ ਉਤਰੀ ਪਈ ਹੈ ਜੀ, ਉਹਨੂੰ ਆਪਾਂ ਇਹ ਮਸ਼ੀਨ ਦੇ ਉੱਤੇ ਛਾਣ ਲੈਂਦੇ ਆ ਜੀ।
ਹਾਂ ਹਾਂ ਅੱਛਾ।
ਛਾਣ ਕੇ ਫਿਰ ਇਹਦੀ ਦੁਬਾਰਾ ਪੈਕਿੰਗ ਹੁੰਦੀ ਹੈ ਜੀ। ਪਹਿਲਾਂ ਮੋਇਸਚਰ ਚੈੱਕ ਕੀਤਾ ਜਾਂਦਾ, ਕਿਉਂਕਿ ਜਿਹੜੀ ਵਰਮੀ ਕੰਪੋਸਟ ਹੈ ਉਹਦੇ ਵਿੱਚ ਘੱਟੋ ਘੱਟ ਨਹੀਂ ਤਾਂ 20 ਤੋਂ 25% ਮੋਇਸਚਰ ਚਾਹੀਦਾ ਸਾਨੂੰ।
ਹਾਂ
ਅੱਜ ਕੱਲ੍ਹ ਇਹਦੇ 'ਚ ਡੁਪਲੀਕੇਸੀ ਬਹੁਤ ਆ ਗਈ ਜੀ ਵਰਮੀ ਕੰਪੋਸਟ। ਲੋਕੀ ਜਿਹੜਾ ਗੋਹਾ ਉਹਨੂੰ ਸੁਕਾ ਸੁਕਾ ਕੇ ਵਰਮੀ ਕੰਪੋਸਟ ਕਹਿ ਕੇ ਵੇਚ ਰਹੇ ਨੇ।
ਹਾਂ, ਨਹੀਂ, ਮੈਂ ਤੁਸੀਂ ਤਾਂ ਗੋਹੇ ਦੀ ਗੱਲ ਕਰਦੇ ਹੋ, ਮੈਂ ਤਾਂ ਇੱਕ ਜਗ੍ਹਾ ਇਹ ਦੇਖਿਆ ਵੀ ਜਿਹੜਾ ਪਿੰਡਾਂ ਦੇ ਵਿੱਚ ਨਾਲੀਆਂ ਨਹੀਂ ਹੁੰਦੀਆਂ,
ਤੁਸੀਂ ਬਿਲਕੁਲ ਬਿਲਕੁਲ,
ਨਾਲੀਆਂ ਦੇ ਵਿੱਚ ਉਹ ਕਾਲਾ ਜਿਹਾ ਉਹ ਨਿਕਲਦਾ, ਉਹ ਬਾਹਰ ਕੱਢਦੇ ਆ, ਸੁੱਕ ਜਾਂਦਾ, ਉਹਨੂੰ ਲੋਕ ਵਰਮੀ ਕੰਪੋਸਟ।
ਹਾਂ ਬਿਲਕੁਲ। ਮੈਂ ਤੁਹਾਨੂੰ ਦੱਸਦਾ ਜੀ, ਤੁਸੀਂ ਮੰਨੋਗੇ ਨਹੀਂ, ਜਿਸ ਰੇਟ ਦੇ ਵਿੱਚ ਸਾਡੀ ਪ੍ਰੋਡਕਸ਼ਨ ਆਉਂਦੀ, ਜਿਵੇਂ ਮੈਂ ਤੁਹਾਨੂੰ ਦੱਸਿਆ 3-4 ਰੁਪਏ ਕਿਲੋ ਜੇ ਸਾਡੀ ਪ੍ਰੋਡਕਸ਼ਨ ਆਉਂਦੀ ਆ, ਤਾਂ ਲੋਕੀ 3 ਰੁਪਏ 4 ਰੁਪਏ ਦੇ ਵਿੱਚ ਹੋਲਸੇਲ ਦੇ ਵਿੱਚ ਜਿਹੜੇ ਹੈਗੀ ਆ ਉਹ ਵੇਚ ਰਹੇ ਨੇ ਅੱਗੇ। ਹੁਣ ਜੇ 3-4 ਰੁਪਏ 'ਚ ਕੋਈ ਵੇਚ ਰਿਹਾ ਤਾਂ ਮਤਲਬ ਕੀ ਵੇਚ ਰਿਹਾ ਹੋਣਾ ਤੁਹਾਨੂੰ ਪਤਾ ਹੀ ਹੈ ਜੀ।
ਉਹਦੇ ਨਾਲ ਮਾਰਕੀਟ ਵੀ ਖਰਾਬ ਹੁੰਦੀ ਹੈ ਬਾਈ।
ਮਾਰਕੀਟ ਪੂਰੀ ਤਰ੍ਹਾਂ ਖਰਾਬ ਹੁੰਦੀ ਹੈ ਜੀ। ਹੁਣ ਜੇ ਅਸੀਂ ਕਸਟਮਰ ਨੂੰ ਸਮਝਾਉਂਦੇ ਆ ਵੀ ਸਾਡੀ ਹੋਲਸੇਲ 'ਚ 8 ਰੁਪਏ ਦੀ, ਅਗਲਾ ਕਹਿੰਦਾ ਯਾਰ 8 ਰੁਪਏ ਦੀ ਤੇ ਫਲਾਣੀ ਜਗ੍ਹਾ ਤੋਂ ਤਾਂ 6 ਰੁਪਏ ਦੀ, 5 ਰੁਪਏ ਦੀ ਮਿਲਦੀ ਪਈ ਹੈ ਜੀ। ਬਹੁਤ ਥੋੜਾ, ਬਟ ਇਹ ਹੈਗਾ ਕਿ ਜੋ ਤੁਹਾਡਾ ਪ੍ਰੋਡਕਟ ਦੇ ਵਿੱਚ ਜਾਨ ਹੈ, ਜੇ ਤੁਸੀਂ ਆਪਣੀ ਮਿਹਨਤ ਨਾਲ ਕੋਈ ਚੀਜ਼ ਬਣਾਈ ਹੈ, ਜਦੋਂ ਉਹਦਾ ਰਿਜ਼ਲਟ ਉਹ ਦੇਖੇਗਾ ਤਾਂ ਨੈਚੁਰਲੀ ਸਾਨੂੰ ਅੱਜ ਤੱਕ ਬਹੁਤ ਘੱਟ ਲੋਕਾਂ ਨੇ ਆ ਕੇ ਕਿਹਾ। ਜਿਹੜਾ ਸਾਡੇ ਕੋਲ ਰਿਪੀਟ ਕਸਟਮਰ ਹੀ ਬਹੁਤ ਹੈ ਜੀ, ਚਾਹੇ ਉਹ ਤੁਸੀਂ ਬਿਲਡਰ ਵਗੈਰਾ ਲਗਾ ਲਓ, ਕੋਲੋਨਾਈਜ਼ਰ ਲਗਾ ਲਓ, ਚਾਹੇ ਤੁਸੀਂ ਜਿੰਨੇ ਵੀ ਕਾਲਜ ਦੇ ਵਿੱਚ ਲੌਨਸ ਵਗੈਰਾ ਹੁੰਦੇ ਨੇ, ਰਿਜ਼ੋਰਟ 'ਚ ਲੌਨਸ ਵਗੈਰਾ ਹੁੰਦੇ, ਜਿਵੇਂ ਹੁਣ ਜਿੰਨੇ ਵੀ ਖਰੜ ਲਾਂਡਰਾ ਰੋਡ ਦੇ ਸਾਰੇ ਲੌਨਸ ਨੇ ਜੀ ਸਾਡੀ ਜਾਂਦੀ ਹੈ ਜੀ, ਜਿੰਨੇ ਵੀ ਆਸ-ਪਾਸ ਸਾਰੇ ਜਿੰਨੇ ਵੀ ਯੂਨੀਵਰਸਿਟੀਜ਼, ਕਾਲਜ ਜਿੰਨੇ ਵੀ ਸਾਰਾ ਹੈਗਾ ਜੀ, ਸਾਡਾ ਹੀ ਜਿਹੜਾ ਮਾਲ ਹੈ ਉਹ ਜਾਂਦਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਰਦੇ ਨੂੰ?
ਮੈਂ 2020 ਦੇ ਵਿੱਚ ਜੀ, ਮੈਂ ਤੁਹਾਨੂੰ ਦੱਸਿਆ 2020 ਤੋਂ 3 ਸਾਲ ਤਕਰੀਬਨ ਮੈਨੂੰ ਹੋ ਗਿਆ ਜੀ।
3 ਸਾਲ ਹੋ ਗਏ। ਹਾਂ, ਨਹੀਂ ਮਤਲਬ ਐਗਜ਼ੈਕਟਲੀ ਮੈਂ ਪੁੱਛਦਾ ਸੀ, 3 ਕੁ ਸਾਲ ਹੋ ਗਏ।
ਹਾਂ, 3 ਸਾਲ ਹੋ ਗਏ ਜੀ।
ਕਿਵੇਂ ਲੱਗ ਰਿਹਾ ਹੁਣ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ।
ਅੱਛਾ,
ਸਭ ਤੋਂ ਵਧੀਆ ਲੱਗ ਰਿਹਾ ਕਿ ਅਸੀਂ ਕਿਸਾਨਾਂ ਨੂੰ ਕੋਈ ਗੁਣ ਸਿਖਾ ਪਾ ਰਹੇ ਹਾਂ। Punjab vermicomposting training centre ਜਿਹੜਾ ਉਹ ਅਸੀਂ ਖੋਲ੍ਹਿਆ ਹੈਗਾ,
ਤੁਹਾਡੇ ਤੋਂ ਸਿੱਖ ਕੇ ਕਮਰਸ਼ੀਅਲੀ ਵੀ ਕਰਦੇ ਆ ਕਿਸਾਨ ਜਾਂ ਫਿਰ ਉਹ ਆਪਦੇ ਲਈ ਵੀ ਕਰ ਲੈਂਦੇ ਆ ਮਾੜਾ ਮੋਟਾ?
ਆਪਣੇ ਲਈ ਵੀ ਕਰ ਰਿਹਾ ਜੀ, ਕਮਰਸ਼ੀਅਲੀ ਵੀ ਕਰ ਰਿਹਾ। ਦੇਖੋ, ਆਪਣੇ ਲਈ ਕਰ ਰਿਹਾ, ਅਸੀਂ ਕਿਸਾਨਾਂ ਨੂੰ ਦੱਸਦੇ ਹਾਂ ਕਿ ਭਾਈ ਬਾਗਬਾਨੀ ਵਿਭਾਗ ਦੇ ਵੱਲੋਂ ਇਹਦੇ ਵਿੱਚ ਤੁਹਾਨੂੰ ਉਹ ਵੀ ਹੈਗੀ ਹੈ, ਸਬਸਿਡੀ ਵੀ ਹੈਗੀ ਹੈ। ਤੁਸੀਂ ਜੇਕਰ ਕਰਨੀ ਆਪਣੇ ਬਾਗਬਾਨੀ ਵਿਭਾਗ ਅਫਸਰ ਦੇ ਨਾਲ ਸੰਪਰਕ ਕਰੋ ਤੇ ਤੁਸੀਂ ਆਪਣਾ ਸੈਟਅਪ ਲਗਾਓ ਜੀ।
ਸਬਸਿਡੀ ਵੀ ਹੈਗੀ ਆ।
ਇੱਥੇ ਖਮਾਣੋ ਕੋਲ ਪਿੰਡ ਹੈ ਜੀ, ਮੁੰਡੇ ਨੇ ਕੀਤਾ ਜੀ, ਬਾਗਬਾਨੀ ਵਿਭਾਗ ਤੋਂ ਸਬਸਿਡੀ ਲੈ ਕੇ ਬੜਾ ਵਧੀਆ ਕਰ ਰਿਹਾ ਜੀ। ਉਹ
ਹਾਂ, ਉਹਦੇ 'ਚ ਹੈਗੀ ਆ ਨਾ 50% ਮੇਰੇ ਹਿਸਾਬ ਨਾਲ।
'ਚ 50,000 ਦੀ ਸਬਸਿਡੀ ਹੈ ਜੀ। ਟੋਟਲ ਲੱਖ ਰੁਪਏ ਦੇ ਤੁਸੀਂ ਬਿੱਲ ਦਓਗੇ ਤਾਂ 50,000 ਉਹ ਤੁਹਾਨੂੰ ਦਿੰਦੇ ਆ, 50% ਦੀ ਸਬਸਿਡੀ ਹੈ ਜੀ।
ਮਤਲਬ 50,000 ਦੇ ਵਿੱਚ ਤੁਹਾਡਾ ਇੱਕ ਠੀਕ ਠਾਕ ਜਿਹਾ ਸ਼ੈੱਡ should.
ਹਾਂ, ਸ਼ੈੱਡ ਪੈ ਜਾਂਦਾ ਜੀ, ਗੰਡੋਇਆਂ ਦਾ ਖਰਚਾ ਨਿਕਲ ਜਾਂਦਾ ਜੀ। ਉਹ ਮੁੰਡਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਜੀ, ਉਹ ਆਪਣਾ ਉਹਦੇ ਕੋਲ ਸਟੇਬਲ ਫਾਰਮ ਹੈ, ਮਤਲਬ ਘੋੜਿਆਂ ਦਾ ਫਾਰਮ ਹੈ ਜੀ, ਉਹ ਘੋੜਿਆਂ ਦੀ ਲਿੱਦ ਤੋਂ ਤਿਆਰ ਕਰਦਾ ਜੀ।
ਹਾਂ,
ਹਾਂ, ਤੇ ਉਹ ਕਿਉਂਕਿ ਉਹ ਕਹਿੰਦਾ ਸੀਗਾ ਮੈਂ ਨਾ ਆਪਣੀ ਜਿਹੜੀ ਤਿਆਰ ਕਰਨੀ, ਜਿਹੜੇ ਘੋੜਿਆਂ ਨੂੰ ਖਿਲਾਣਾ ਚਾਰਾ, ਉਹ ਆਰਗੈਨਿਕ ਚਾਰਾ ਖਿਲਾਣਾ, ਮੈਂ ਸਪਰੇਅ ਵਾਲਾ ਚਾਰਾ ਨਹੀਂ ਖਿਲਾਉਣਾ, ਵੀ ਉਹਦੇ ਵਿੱਚ ਅੱਗੇ ਜਾ ਕੇ ਫਰਟੀਲਿਟੀ ਦੇ ਇਸ਼ੂਜ਼ ਆਉਂਦੇ ਆ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਇੱਕ ਗੱਲ ਕਿੱਡੀ ਘੈਂਟ ਹੈ ਨਾ ਇਹ, ਮਤਲਬ ਜੇਕਰ ਇਦਾਂ ਕੀਤਾ ਜਾਵੇ, ਇਹ ਸਾਈਕਲ ਬਣਾਇਆ ਜਾਵੇ ਵੀ ਜਿਵੇਂ ਪਸ਼ੂ ਰੱਖੇ ਹੋਏ ਕਿਸੇ ਨੇ, ਉਹਦਾ ਉਹ ਵਰਮੀ ਕੰਪੋਸਟ ਬਣਾ ਲੇ, ਇਹ ਹਰੇ ਚ ਪਾਵੇ ਤੇ ਹਰਾ ਉਹਨਾਂ ਨੂੰ ਖਵਾ ਦੇ, ਇਹ ਤਾਂ ਕਿਸੇ।
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਹਾਡਾ ਦੁੱਧ ਜਿਹੜਾ ਹੈਗਾ ਉਹ ਬਿਲਕੁਲ ਪੈਸਟੀਸਾਈਡ ਫ੍ਰੀ ਹੋ ਜਾਏਗਾ, ਸਮਝੋ ਨਾ।
ਹਾਂ,
ਤੁਸੀਂ ਉਹਦੇ 4 ਪੈਸੇ ਵੱਧ ਲੈ ਸਕਦੇ ਹੋ ਮਾਰਕੀਟ ਦੇ ਵਿੱਚ, ਤੁਸੀਂ ਉਹਨੂੰ ਪ੍ਰੈਜ਼ੈਂਟ ਕਰ ਸਕਦੇ ਹੋ।
ਇੱਕ ਗੱਲ ਮੈਂ ਤੁਹਾਡੇ ਨਾਲ ਜਿਹੜੀ ਪਹਿਲਾਂ ਵੀ ਕਰ ਰਿਹਾ ਸੀਗਾ ਵੀ ਜਿਨ੍ਹਾਂ ਨੇ ਬਾਗਬਾਨੀ ਦਾ ਕੰਮ ਕਰਨਾ ਹੈ ਜਾਂ ਜਿਵੇਂ ਫਲਾਂ ਦੇ ਬੂਟੇ ਲਾਉਣੇ ਆ ਜਾਂ ਫਿਰ ਆਪਾਂ ਪਪੂਲਰ ਦੀ ਗੱਲ ਕਰ ਰਹੇ ਸੀ ਜਾਂ ਕੁਝ ਹੋਰ ਆ, ਉਹਦੇ 'ਚ ਬਹੁਤ ਕਮਾਲ ਦਾ ਹੋਊਗਾ ਬਈ ਛਾਂ ਚਾਹੀਦੀ ਜਿਹੜੀ।
ਹਾਂ ਹਾਂ ਹੂੰ ਹੂੰ ਭਾਜੀ ਦੇਖੋ, ਮੇਰੀ ਸੁਣੋ ਗੱਲ, ਜਿਹਦਾ ਬੰਦੇ ਦਾ ਬਾਗ ਲੱਗਿਆ ਹੋਇਆ, ਦੇਖੋ ਅਮਰੂਦ ਦਾ, ਅੰਬ ਦਾ, ਉਹਨੂੰ ਪਹਿਲਾਂ ਤਾਂ ਜ਼ਮੀਨ ਐਕਸਟਰਾ ਦੀ ਲੋੜ ਨਹੀਂ, ਉਹਦੇ ਬਾਗ ਦੇ ਥੱਲੇ ਲੱਗ ਜਾਏਗੀ।
ਜਿਵੇਂ ਅਸੀਂ ਇੱਥੇ ਖੁੱਲੇ ਦੇ ਵਿੱਚ ਕਰ ਰਹੇ ਹਾਂ, ਉੱਥੇ ਉਹਨੂੰ ਛਾਂ ਮਿਲ ਗਈ, ਛਾਂ ਦੇ ਵਿੱਚ ਇਹਦੀ ਹੋਰ ਵੀ ਪ੍ਰੋਸੈਸਿੰਗ ਜਿਹੜੀ ਹੈਗੀ ਤੇਜ਼ ਹੋ ਜਾਂਦੀ ਹੈ, ਟੈਂਪਰੇਚਰ ਘੱਟ ਰਹਿੰਦਾ, ਪ੍ਰੋਸੈਸਿੰਗ ਵੀ ਤੇਜ਼ ਹੋ ਜਾਂਦੀ ਹੈ।
ਹਾਂ, ਟੈਂਪਰੇਚਰ ਘੱਟ ਘੱਟ ਰਹਿੰਦਾ ਨਾਲੇ।
ਬਾਕੀ ਜਿਹੜਾ ਜਿਹੜਾ ਗੰਡੋਆ ਹੈ ਨਾ, ਉਹਦੇ ਸਰੀਰ ਚੋਂ ਇੱਕ ਲਿਕੁਇਡ ਨਿਕਲਦਾ ਜਿਹਨੂੰ ਵਰਮੀ ਵਾਸ਼ ਕਹਿੰਦੇ ਆ।
ਹੂੰ ਹੂੰ
ਜਦੋਂ ਅਸੀਂ ਪਾਣੀ ਪਾਉਂਦੇ ਆ ਤਾਂ ਉਹ ਲਿਕੁਇਡ ਜਿਹੜਾ ਹੁਣ ਸਾਡਾ ਪ੍ਰੋਜੈਕਟ ਲੱਗਿਆ, ਉਹ ਨਾਲੀਆਂ ਦੇ ਵਿੱਚ ਵਹਿ ਜਾਂਦਾ।
ਹੂੰ
ਜਦੋਂ ਉੱਥੇ ਉਹ ਬਾਗ ਦੇ ਵਿੱਚ ਪਾਣਗੇ, ਉਹ ਲਿਕੁਇਡ ਜਿਹੜਾ ਹੈਗਾ ਉਹਨਾਂ ਦੇ ਫਲਾਂ ਨੂੰ, ਜਿਹੜੇ ਪੌਦੇ ਹੈਗੇ ਉਹਨਾਂ ਨੂੰ ਲੱਗੂਗਾ।
ਬੂਟੇ ਨੂੰ ਲੱਗੂਗਾ। ਹੂੰ
ਤੇ ਇੱਕ ਤਾਂ ਉਹਨਾਂ ਦੀ ਚੋਖੀ ਉੱਥੇ ਵੀ ਆਮਦਨ ਹੋ ਗਈ, ਫਲਾਂ ਦੀ ਆਊਟਪੁੱਟ ਵੀ ਵੱਧ ਗਈ, ਦੂਜਾ ਉਹ ਬਣਾ ਕੇ ਅੱਗੇ ਵੀ ਵੇਚ ਸਕਦੇ ਆ।
ਉਹ ਵੀ ਵਧੂਗੀ। ਹਾਂ।
ਲੋਕੀ ਪਾਪੂਲਰ ਲਾ ਕੇ ਕਈ ਕਿੱਲੇ ਲੈ ਕੇ ਛੱਡ ਦਿੰਦੇ ਨੇ। ਕਈ ਵਾਰ ਜ਼ਮੀਨ 'ਚ ਇੰਨੀ ਉਪਜਾਊ ਸ਼ਕਤੀ ਨਹੀਂ ਹੁੰਦੀ ਕਿ ਬੰਦਾ ਕਹਿੰਦਾ ਪਾਪੂਲਰ ਲਾ ਲਓ ਜਾਂ ਵੈਸੇ ਜ਼ਮੀਨ ਪਈ ਆ, ਉੱਥੇ ਤੁਸੀਂ ਕਰ ਸਕਦੇ ਹੋ। ਦੋ ਬੰਦੇ ਰੱਖੋ, ਇੱਕ ਕਮਰਾ ਪਾਓ ਤੇ ਉਹਨਾਂ ਕੋਲ ਜੀ ਆਸ-ਪਾਸ ਤੋਂ ਗੋਹਾ ਲਿਜਾ ਕੇ ਤੁਸੀਂ ਕਰ ਲਓ, ਕਿਉਂਕਿ ਜੇਕਰ ਤੁਸੀਂ ਵਧੀਆ ਪ੍ਰੋਡਕਟ ਬਣਾਓਗੇ ਤੁਹਾਡਾ ਹੱਥੋਂ ਹੱਥ ਵਿਕ ਜਾਊਗਾ।
ਹੂੰ, ਸਹੀ ਗੱਲ ਹੈ। ਬਾਕੀ ਨਾਲ ਇਹ ਹੈ ਨਾ, ਇਹ ਜਿੱਦਾਂ ਜੇ ਕੋਈ ਬਾਗ ਬੂਗ ਚ ਕਰੂਗਾ, ਉਹਦੇ ਲਈ ਤਾਂ ਇਹ ਬੋਨਸ ਹੀ ਹੈ, ਹਨਾ?
ਨੈਚੁਰਲੀ ਉਹਦੇ ਲਈ ਤਾਂ ਐਕਸਟਰਾ ਕਮਾਈ ਹੈ ਜੀ। ਹਾਂ, ਉਹਦੇ ਲਈ ਤਾਂ ਐਕਸਟਰਾ ਕਮਾਈ ਹੈ ਜੀ।
ਹਾਂ, ਜਿੰਨਾ ਵੀ ਹੋਊਗਾ। ਬਹੁਤ ਵਧੀਆ ਬਾਈ, ਨਜ਼ਾਰੇ ਬਹੁਤ ਵਧੀਆ ਲੱਗਿਆ। ਕੋਈ ਹੋਰ ਗੱਲਬਾਤ ਅਖੀਰ ਤੇ ਕਹਿਣਾ ਚਾਹੋ ਜਿਹੜੇ ਸਾਡੇ ਦੇਖਣ ਵਾਲੇ ਆ, ਆਪਣੇ Punjab ਦੇ ਕਿਸਾਨ ਆ, ਜਾਂ ਖਾਸ ਤੌਰ ਤੇ ਜਿਹੜੇ ਸਭ ਤੋਂ ਵੱਡਾ ਮਹਿਕਮਾ ਜਿਹੜਾ ਖਾਣ ਵਾਲਾ।
ਖਾਣ ਵਾਲੇ ਮਹਿਕਮੇ ਲਈ ਤਾਂ ਇਹ ਹੈ ਜੀ, ਜੋ ਆਪਾਂ ਜ਼ਹਿਰ ਖਾ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ, ਤੇ ਕਿਸਾਨਾਂ ਨੂੰ ਵੀ ਤੇ ਇਹੀ ਬੇਨਤੀ ਹੈ ਮੇਰੀ ਵੀ ਕਿਸਾਨ ਵੀਰ ਸਭ ਤੋਂ ਪਹਿਲਾਂ ਆਪਣੇ ਲਈ ਅੱਧਾ ਕਿੱਲਾ, ਇੱਕ ਕਿੱਲਾ ਜਿਹੜਾ ਹੈਗਾ, ਉਹ ਆਪਣੇ ਲਈ ਜ਼ਹਿਰ ਮੁਕਤ ਖੇਤੀ ਕਰਨ, ਉਹ ਆਪ ਆਪਣੇ ਲਈ ਕਰਨ।
ਅੱਛਾ, ਚੰਗਾ। ਹਾਂ। ਹੂੰ ਹੂੰ ਹੂੰ
ਮੈਂ ਨਹੀਂ ਕਹਿੰਦਾ ਕਿਥੋਂ ਬਾਹਰੋਂ ਖਰੀਦੋ, ਮੇਰੇ ਤੋਂ ਖਰੀਦੋ ਜਾਂ ਕਿਸੇ ਹੋਰ ਤੋਂ ਖਰੀਦੋ। ਆਪਣੇ ਤੁਹਾਡੇ ਕੋਲ 2, 4, 5 ਪਸ਼ੂ ਹਰ ਕਿਸਾਨ ਕੋਲ ਹੈਗੇ ਆ, ਉਹਨਾਂ ਦੀ ਉਹ ਵਰਮੀ ਕੰਪੋਸਟ ਬਣਾਓ। ਰੂੜੀ ਦੀ ਖਾਦ ਨਾਲ ਨੁਕਸਾਨ ਹੁੰਦਾ ਜੀ ਉਲਟਾ। ਰੂੜੀ ਦੀ ਖਾਦ ਕੀ ਹੈ ਕਿ 2 ਸਾਲ ਦੇ ਵਿੱਚ ਸੜ ਕੇ ਅਲਟਾ ਪਲਟੀ ਕਰਦੇ ਆ ਤਾਂ ਉਹ ਪ੍ਰੋਪਰ ਰੂੜੀ ਦੀ ਖਾਦ ਬਣਦੀ ਹੈ। ਅਸੀਂ ਜਿਹੜੀ ਹੈਗੀ 6 ਮਹੀਨੇ ਬਾਅਦ ਹੀ ਆਪਣੇ ਖੇਤ 'ਚ ਗੋਹਾ ਸੁੱਟ ਦਿੰਦੇ ਆ ਜੀ।
ਹੂੰ
ਉਹਦੇ ਨਾਲ ਕੀ ਹੁੰਦਾ, ਉਲਟਾ ਨੁਕਸਾਨ ਹੋ ਜਾਂਦਾ। ਤੇ ਜਿਹੜੀ ਹੈਗੀ ਕੱਚਾ ਗੋਹਾ ਜਦੋਂ ਜਾਊਗਾ ਤੁਹਾਡੇ ਖੇਤ 'ਚ, ਉਹਦੇ ਸਿਉਂਖ ਬਣਾ ਦੇਣੀ ਆ, ਤਾਂ ਹੋਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਖਰਾਬ ਕਰ ਦੇਣੀਆਂ। ਪਰ ਜੇਕਰ ਤੁਸੀਂ ਉਹਨੂੰ ਵਰਮੀ ਕੰਪੋਸਟ ਬਣਾ ਲਓਗੇ, 3 ਮਹੀਨੇ 'ਚ ਉਹੀ ਗੋਹੇ ਦੀ ਤੁਹਾਡੀ ਵਰਮੀ ਕੰਪੋਸਟ ਬਣ ਗਈ, ਤੁਹਾਨੂੰ 6 ਮਹੀਨੇ ਵੀ ਇੰਤਜ਼ਾਰ ਕਰਨ ਦੀ ਲੋੜ ਨਹੀਂ। ਔਰ ਜਿਹੜੀ ਇਹਦੀ ਨਿਊਟ੍ਰੀਸ਼ਨ ਵੈਲਿਊ ਹੈ, ਜਿਹਨੂੰ ਆਪਾਂ NPK ਕਹਿ ਦਿੰਦੇ ਹਾਂ, ਟਰੇਸ ਐਲੀਮੈਂਟਸ ਜਾਂ ਬਾਕੀ ਜਿਹੜੇ ਸਬਸਿਡਰੀ ਐਲੀਮੈਂਟਸ ਨੇ, ਉਹ ਵੀ ਇਹਦੇ ਵਿੱਚ ਉਹਦੇ ਨਾਲੋਂ ਬਹੁਤ ਜ਼ਿਆਦਾ ਨੇ ਜੀ।
ਹੂੰ
ਤੇ ਇਹਦੇ ਨਾਲ ਕੀ ਹੋਊਗਾ ਕਿ ਵੀ ਜਿਹੜਾ ਹੈਗਾ ਕਿਸਾਨ ਦੀ ਉਪਜਾਊ ਸ਼ਕਤਾ ਵੀ ਵਧੂਗੀ ਤੇ ਉਹਨੂੰ ਕੌਨਫੀਡੈਂਸ ਆਊਗਾ ਕਿ ਹਾਂ, ਮੈਂ ਬਿਨਾਂ ਪੈਸਟੀਸਾਈਡ ਤੋਂ ਕਰ ਸਕਦਾ। ਔਰ ਬਾਕੀ ਜੇਕਰ ਕੋਈ ਕਮਰਸ਼ੀਅਲੀ ਕਰ ਸਕਦਾ, ਨਥਿੰਗ ਲਾਈਕ that ਕਿ ਉਹ ਚਲੋ ਵੈਲਿਊ ਐਡੀਸ਼ਨ ਤਾਂ ਹੋਈ ਗਿਆ।
ਹੂੰ। ਹਾਂ, ਅੰਦਾਜ਼ਨ ਕਿੰਨੇ ਕੁ ਤੱਤ ਹੁੰਦੇ ਆ ਬਈ ਇਹਦੇ ਚ ਵਰਮੀ ਚ?
ਇਹਦੇ 'ਚ 14 ਤੱਤ ਹੁੰਦੇ ਆ ਜੀ ਮੇਨ ਜਿਹੜੇ ਹੈਗੇ ਨੇ, ਜਿਹੜੇ NPK ਤਾਂ ਹੈਗਾ ਹੀ ਆ, ਉਹ ਤੋਂ ਬਾਅਦ ਮੈਗਨੀਸ਼ੀਅਮ, ਜ਼ਿੰਕ, ਜਿਹੜੇ ਸੂਖਮ ਤੱਤ ਨੇ ਉਹ ਵੀ ਹੁੰਦੇ ਨੇ ਜੀ।
ਹੂੰ। ਤੁਸੀਂ ਦੇਖੋ ਵੀ ਇਹ ਇੰਨੀਆਂ ਸਾਰੀਆਂ, ਜਿਵੇਂ ਪੌਦੇ ਨੂੰ 17 18 ਚਾਹੀਦੇ ਹੁੰਦੇ ਆ ਨਾ।
ਆਪਾਂ ਦੇਖੋ ਨਾ, ਜਿਹੜੀ ਕੈਮੀਕਲ ਖਾਦ ਹੈ ਉਹ ਇੱਕ ਜਾਂ ਦੋ ਤੱਤ ਦਿੰਦੀ ਆ ਉਹਨੂੰ, ਇੱਕ ਜਾਂ ਦੋ ਤੱਤ ਦਿੰਦੇ ਆ, ਇਹ 'ਚ ਸਾਰਾ ਕੁਝ ਹੈ।
ਮੈਂ ਵੀ ਉਹੀ ਕਹਿਣਾ ਨਾ ਤੇ ਇਹ ਸਾਰਾ ਕੁਝ ਪੂਰਾ ਕਰ।
ਪਰ ਕਿਸਾਨ ਨੂੰ ਸਮਝ ਉਦੋਂ ਆਣੀ ਹੈ ਜਦੋਂ ਉਹਨੇ ਆਪ ਆਪਣੇ ਲਈ ਵਰਤਣੀ ਹੈ।
ਹਾਂ।
ਉਹ ਆਪਾਂ ਉਹਨੂੰ ਸਮਝਾਈ ਜਾਵਾਂਗੇ ਭਾਈ ਇੰਨੇ ਤੱਤ ਹੈ, ਇੰਨੇ ਤੱਤ, ਉਹਨਾਂ ਕਹਿੰਦਾ ਮੈਂ ਗਿਣਾ, ਜਦੋਂ ਪਾਊਗਾ ਉਹਨੂੰ ਪਤਾ ਲੱਗਦਾ। ਹੁਣ ਜਿਵੇਂ ਆਹ ਤੁਸੀਂ ਇੱਧਰ ਜੀਰੀ ਲੱਗੀ ਦੇਖੋ, ਇਹ ਸਾਡਾ ਜਿਹੜਾ ਇੱਧਰਲਾ ਜਿਹੜਾ ਹਿੱਸਾ ਹੈਗਾ ਜੀ, ਇਹ ਸਾਰਾ ਹੜ੍ਹ 'ਚ ਰੁੜ ਕੇ ਸਾਰੀ ਖਾਦ ਉੱਧਰ ਚਲੀ ਗਈ। ਤੇ ਇਹ ਤੁਸੀਂ ਜੇਕਰ ਇਹ ਜੀਰੀ ਦੀ ਹਾਈਟ ਦੇਖੋਗੇ, ਇਹਦੇ ਵਿੱਚ ਸਾਰਾ ਇਹਦਾ ਵਰਮੀ ਵਾਸ਼, ਅਰਥਵਾਰਮ, ਜਦੋਂ ਪਿੱਛੇ ਹੜ੍ਹ ਆਇਆ ਤਾਂ ਸਾਰਾ ਰੁੜ ਕੇ ਖੇਤ 'ਚ ਗਿਆ।
ਹੂੰ
ਇਹਦੀ ਹਾਈਟ ਚੈੱਕ ਕਰ ਲਓ, ਫਿਰ ਬਾਕੀ ਦੀ ਹਾਈਟ ਚੈੱਕ ਕਰ ਲਓ, ਤੁਹਾਨੂੰ ਫਰਕ ਇੱਥੇ ਹੀ ਪਤਾ ਲੱਗ ਜਾਏਗਾ।
ਹੂੰ। ਨਹੀਂ, ਸਹੀ ਹੈ ਬਾਈ, ਇਹ ਤਾਂ ਹੁਣ ਵੀ ਉਹਦੇ ਤੇ ਨਿਸਰਿਆ ਪਿਆ।
ਔਰ ਇਹ ਤੁਸੀਂ ਦੇਖੋਗੇ, ਹਾਂ, ਇਹ ਜਿਹੜਾ ਹੈਗਾ 1.5 ਫੁੱਟ ਨੀਚੇ ਹੈ ਜੀ ਖੇਤ, ਜਿੰਨਾ ਤੁਹਾਨੂੰ ਨਜ਼ਰ ਆ ਰਿਹਾ ਉਹ ਤੋਂ 1.5 ਫੁੱਟ ਨੀਚੇ।
ਹੂੰ, ਨਹੀਂ ਮੈਂ ਨਹੀਂ, ਉਹ ਤਾਂ ਨਿਸਰਿਆ ਪਿਆ, ਇੰਨਾ ਪਤਾ ਲੱਗਦਾ ਅੱਜ ਦੇ ਟਾਈਮ 'ਚ ਹੀ।
ਹਾਂ, ਤੁਸੀਂ ਜੀ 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 ਤੁਸੀਂ ਦੇਖੋ ਇਹਦੀ ਸਿਹਤ ਦੇਖੋ ਤੁਸੀਂ, ਕਿਉਂਕਿ ਆ ਸਾਰਾ ਸਾਡਾ ਵਰਮੀ ਕੰਪੋਸਟ ਰੁੜ ਕੇ ਉਹਦੇ ਵਿੱਚ ਚਲਾ ਗਿਆ, ਹੜ੍ਹਾਂ ਦੇ ਵਿੱਚ।
ਅਗਸਤ ਮਹੀਨਾ ਚੱਲੀ ਜਾਂਦਾ ਜੀ। ਫਿਰ ਕਿਤੇ ਇਹ ਨਾ ਹੋਵੇ ਆਉਣ ਵਾਲੇ ਸਮੇਂ 'ਚ ਕਹਿਣਾ ਵੀ ਉਹਨਾਂ ਦੇ ਨਾਲ ਲਈਏ ਜ਼ਮੀਨ ਠੇਕੇ ਤੇ।
ਨਹੀਂ ਨਹੀਂ, ਨਾਲ ਦੀ ਲੋੜ ਹੀ ਨਹੀਂ ਜੀ, ਨਾਲ ਦੀ ਲੋੜ ਹੀ ਨਹੀਂ, ਤੁਸੀਂ ਆਪ ਆਪਣੀ ਬਣਾਓ ਤੇ ਆਪਣੀ ਪਾਓ।
ਹਾਂ, ਨਹੀਂ ਉਚਾੜ ਕਰਦੇ ਆ।
ਹਾਂ, ਆਪਣੀ ਪਾਓ ਜੀ, ਆਪਣੀ ਪਾਓ।
ਹਾਂ
ਬਾਕੀ ਹੋਰ ਵੀ ਬਹੁਤ ਅਦਾਰੇ ਨੇ ਜੀ ਆਪਣਾ, ਜਿਵੇਂ Punjab ਐਗਰੋ ਹੈ, ਤੁਹਾਨੂੰ ਜੈਵਿਕ ਖੇਤੀ ਬਾਰੇ ਫ੍ਰੀ ਟ੍ਰੇਨਿੰਗ ਦਿੰਦਾ ਜੀ, ਬਾਗਬਾਨੀ ਵਿਭਾਗ ਤੁਹਾਨੂੰ ਸਬਸਿਡੀ ਦਿੰਦਾ ਜੀ।
ਹਾਂ ਹੂੰ
ਬਟ ਹੁਣ ਜੇਕਰ ਕੋਈ ਨਾ ਕਰਨਾ ਚਾਹੇ ਜੀ, ਹੁਣ ਬੰਨ੍ਹ ਕੇ ਨਹੀਂ ਖੀਰ ਖਵਾ ਸਕਦੇ ਕਿਸੇ ਨੂੰ।
ਹਾਂ, ਉਹ ਤਾਂ ਚਲੋ ਹਾਂ
ਇਹ ਤਾਂ ਆਪਣੇ ਕਿਸਾਨਾਂ ਨੂੰ ਆਪ ਸਮਝਣਾ ਪਊਗਾ ਕਿ ਬਈ ਇਹ ਕੱਲ੍ਹ ਨੂੰ ਤੁਹਾਡੀਆਂ ਜ਼ਮੀਨਾਂ ਨੇ ਹੱਥ ਖੜੇ ਕਰ ਦੇਣੇ, ਤੁਸੀਂ ਜਿੰਨਾ ਮਰਜ਼ੀ ਯੂਰੀਆ ਪਾ ਲਓ, DAP ਪਾ ਲਓ, ਕੁਛ ਪਾ ਲਓ, ਉਹਨਾਂ ਨੇ ਬਾਅਦ ਦੇ ਵਿੱਚ ਹੱਥ ਖੜੇ ਕਰ ਦੇਣੇ ਨੇ, ਨਾ ਤੁਹਾਨੂੰ ਉਹਦਾ ਬਾਅਦ ਵਿੱਚ ਮੁੱਲ ਮਿਲਦਾ। ਮੈਂ ਇੱਕ ਦਿਨ ਹੈਰਾਨ ਰਹਿ ਗਿਆ ਜੀ, ਇੱਕ ਇੱਥੇ ਖਰੜ ਸਾਡੇ ਦੁਕਾਨ ਹੈ, ਉੱਥੇ ਲਿਖਿਆ ਹੋਇਆ ਸੀ ਇੱਥੇ MP ਦੀ ਕਣਕ ਦਾ ਆਟਾ ਮਿਲਦਾ। Punjab ਦੇ ਵਿੱਚ MP ਦੀ ਕਣਕ ਦਾ ਆਟਾ ਮਿਲਦਾ। ਦੱਸੋ ਵੀ Punjab ਦੀ ਕਣਕ ਨੂੰ ਕੀ ਹੋ ਗਿਆ, ਲੋਕੀ MP ਦੀ ਕਣਕ ਦੇ ਪਿੱਛੇ ਇੰਨਾ ਭੱਜੇ ਫਿਰਦੇ ਨੇ। ਦੇਖੋ ਇਹ ਹਾਲ ਅੱਜ ਕੱਲ੍ਹ Punjab ਦੇ ਜਿਹੜੇ ਹੈਗੇ ਪੈਸਟੀਸਾਈਡ ਦੇ ਹੋ ਗਏ।
ਬਾਈ ਇੱਥੇ ਬਹੁਤ ਜ਼ਿਆਦਾ, ਹਾਂ ਬਹੁਤ ਜ਼ਿਆਦਾ ਵਰਤੋਂ ਹੁੰਦਾ।
ਇਹ ਚੀਜ਼ ਹੈ।
ਠੀਕ ਹੈ ਬਾਈ, ਬਹੁਤ ਧੰਨਵਾਦ ਤੁਹਾਡਾ ਤੇ ਬਹੁਤ ਨਹੀਂ ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਆਏ। ਹਾਂ
ਉਮੀਦ ਕਰਦੇ ਹਾਂ ਸਾਡੇ ਦੋਸਤਾਂ ਨੂੰ ਵੀ ਬਹੁਤ ਵਧੀਆ ਲੱਗਿਆ ਹੋਊਗਾ।
ਜੀ ਜੀ ਜੀ।
ਬਾਈ ਗੱਲ ਇਹ ਹੈ ਕਿ ਜਿਵੇਂ ਬਾਈ ਨੇ ਦੱਸਿਆ ਕਿ ਘੱਟੋ ਘੱਟ 13-14 ਤੱਤ ਹੁੰਦੇ ਆ ਵਰਮੀ ਕੰਪੋਸਟ ਦੇ ਵਿੱਚ, ਤੇ ਤੁਸੀਂ ਕੀ ਕਰਦੇ ਹੋ ਜਿਹੜੀ ਰਸਾਇਣਿਕ ਖਾਦਾਂ ਪਾ ਕੇ ਬਹੁਤ ਥੋੜ੍ਹੇ ਤੱਤ ਪਾ ਕੇ ਕਹਿੰਦੇ ਹੋ ਕਿ ਅਸੀਂ ਬਹੁਤ ਸੋਹਣਾ ਝਾੜ ਲੈ ਸਕਦੇ ਹਾਂ। ਪਰ ਗੱਲ ਦੂਜੇ ਪਾਸੇ ਇਹ ਹੈ ਕਿ ਤੁਸੀਂ ਜੇਕਰ ਚੰਗਾ ਝਾੜ ਲੈਣਾ ਤਾਂ ਤੁਸੀਂ ਅਜਿਹੀਆਂ ਖਾਦਾਂ ਜੇ ਨਹੀਂ ਖਰੀਦ ਸਕਦੇ ਤਾਂ ਘਰੇ ਪੈਦਾ ਕਰ ਲਓ, ਕੋਈ ਬਾਹਲੀ ਮਹਿੰਗੀ ਚੀਜ਼ ਹੈ ਨਹੀਂ, ਉਹ ਉਹਨਾਂ ਨਾਲੋਂ ਸਸਤੀ ਪੈਂਦੀ ਹੈ ਜਿਹੜੀਆਂ ਤੁਸੀਂ ਬਹੁਤ ਮਹਿੰਗੀਆਂ ਮਹਿੰਗੀਆਂ ਖਾਦਾਂ ਲੈਂਦੇ ਹੋ। ਤੇ ਨਾਲੇ ਇਹ ਤੁਹਾਡੀ ਧਰਤੀ ਨੂੰ ਦੁਬਾਰੇ ਫਿਰ ਜਿਉਂਦਾ ਕਰੂਗੀ, ਤੁਹਾਡੀ ਸਿਹਤ ਨੂੰ ਚੰਗਾ ਕਰੂਗੀ, ਤੁਹਾਡੇ ਜਿਹੜੇ ਡਾਕਟਰਾਂ ਦੇ ਖਰਚੇ ਹੁੰਦੇ ਆ ਉਹ ਘਟਣਗੇ। ਬਾਈ ਨਾਲ ਕਦੇ ਨਾ ਕਦੇ ਤੁਸੀਂ ਸੰਪਰਕ ਕਰਕੇ ਟ੍ਰੇਨਿੰਗ ਵੀ ਲੈ ਸਕਦੇ ਹੋ, ਕੁਛ ਮਰਜ਼ੀ ਗੱਲਾਂ ਬਾਤਾਂ ਕਰ ਸਕਦੇ ਹੋ। ਉਹਦੇ ਨਾਲ ਮਤਲਬ ਕਮਾਲ ਕਰੋ ਤੇ ਚੰਗਾ ਖਾਓ, ਸਿਹਤ ਚੰਗੀ ਰੱਖੋ। ਸਤਿ ਸ਼੍ਰੀ ਅਕਾਲ।